ਹਾਂਜੀ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Babbu Ghuman। ਅੱਜ ਆਪਾਂ ਪਹੁੰਚੇ ਹਾਂ ਬਾਬਾ ਤਾਰੀ ਜੀ ਦੇ ਕੋਲੇ ਤੇ ਬਾਬਾ ਜੀ ਨਾਲ ਕਰਦੇ ਹਾਂ ਗੱਲਾਂ ਬਾਤਾਂ। ਬਾਬਾ ਜੀ, ਸਵਾਗਤ ਹੈ ਤੁਹਾਡਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ, ਠੀਕ ਹੋ?
ਹਾਂ ਜੀ ਹਾਂ ਬਾਬਾ ਜੀ, ਬਹੁਤ ਵਧੀਆ ਜੀ। ਅੱਜ ਪਹੁੰਚੇ ਹਾਂ ਬਾਬਾ ਜੀ ਤੁਹਾਡੇ ਕੋਲੇ, ਤਾਂ ਬਹੁਤ ਦਿਲ ਦੀ ਤਮੰਨਾ ਸੀਗੀ ਤੁਹਾਡੇ ਦਰਸ਼ਨ ਕਰਨ ਦੀ, ਤਾਂ ਅੱਜ ਮੈਂ ਕਿਹਾ ਵੀ ਬਾਬਾ ਜੀ ਕੋਲੇ ਜ਼ਰੂਰੀ ਜਾ ਕੇ ਆਉਣਾ। ਹੋਰ ਬਾਬਾ ਜੀ, ਸਿਹਤਾਂ ਠੀਕ ਹੈ ਜੀ?
ਜੀ ਆਇਆਂ ਨੂੰ ਭਾਈ, ਬਹੁਤ ਧੰਨਵਾਦ ਤੁਹਾਡਾ ਜਿਹੜਾ ਚੱਲ ਕੇ ਆਏ ਤੁਸੀਂ ਸਾਡੇ ਕੋਲੇ, ਹਨਾ?
ਜੀ, ਜੀ, ਜੀ ਬਾਬਾ ਜੀ।
ਤੇ ਆਈਂ ਇੱਕ ਦੂਜੇ ਦੇ ਨਾਲ ਹੀ ਹੈ ਬੰਦਾ, ਤੁਰੇ ਫਿਰਦੇ ਆ, ਹਨਾ, ਇਹ ਚੈਨ ਬਣੀ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ।
ਜੇ ਅੱਜ ਤੁਸੀਂ ਸਾਡੇ ਕੋਲੇ ਆਏ ਆ, ਅਸੀਂ ਕੱਲ੍ਹ ਨੂੰ ਅਸੀਂ ਕਿਸੇ ਕੋਲ ਹੋਰ ਜਾਵਾਂਗੇ।
ਬਿਲਕੁਲ।
ਆਈਂ ਕੰਮ ਚੱਲੀ ਜਾਂਦੇ ਆ ਬਈ।
ਬਿਲਕੁਲ ਜੀ।
ਠੀਕ ਹੈ ਜੀ, ਬੱਬੂ ਉਹੀ ਇਨਸਾਨ ਹੈ ਜੀ ਜਿਹਦਾ ਟਰੱਕ ਸੀ ਵਿਚਾਰੇ ਦਾ, ਡਾਊਨ ਚੱਲ ਗਿਆ ਸੀ ਤੇ ਆਪਾਂ ਉਦੋਂ ਹੈਲਪ ਕਰੀ ਸੀ ਸਾਰਿਆਂ ਨੇ ਇਹਦੀ, ਤੇ ਉਹ ਫੇਰ ਵੀ ਮਾੜੀ ਕਿਸਮਤ, ਨਹੀਂ ਕਾਮਯਾਬ ਹੋਇਆ। ਫਿਰ ਫਾਈਨਾਂਸ ਵਾਲੇ ਲੈ ਗਏ ਸੀ, ਹਨਾ?
ਬਾਬਾ ਜੀ, ਲੈ ਗਏ। ਚਲੋ, ਜੇ ਅੱਜ ਦੁਨੀਆ ਤੇ ਤੁਰਿਆ ਫਿਰਦਾ ਵਾਂ, ਠੀਕ ਹੈ ਜੀ, ਅੱਜ ਆਪਣੇ ਬੱਚਿਆਂ ਦੇ ਵਿੱਚ ਬੈਠਾ ਵਾਂ, ਤਾਂ ਇਸ ਮਨੁੱਖ ਦੀ ਬਦੌਲਤ ਬੈਠਾ। ਅੱਜ ਤੋਂ ਪਹਿਲਾਂ ਬਾਬਾ ਜੀ ਨੂੰ ਕਦੇ ਮੈਂ ਮਿਲਿਆ ਵੀ ਨਹੀਂ ਸੀ ਕਦੇ, ਮੰਨ ਲਓ ਵੀ ਸਾਡੀ ਫੋਨ ਤੇ ਹੀ ਗੱਲਬਾਤ ਹੁੰਦੀ ਸੀਗੀ। ਅੱਜ ਤੱਕ ਮੈਂ ਅੱਜ ਤੋਂ ਪਹਿਲਾਂ ਕਦੇ ਨਹੀਂ ਸੀ ਮਿਲਿਆ ਹੈਗਾ। ਉਹ ਰਾਤ 8 ਫਰਵਰੀ ਦੀ ਰਾਤ ਜਿਹੜੀ ਸੀਗੀ, ਬਹੁਤ ਮੰਨ ਲਓ ਵੀ ਦਰਦ ਭਰੀ ਸੀਗੀ। ਬਾਕੀ ਉਹ ਬਾਬਾ ਜੀ ਦੇ ਜ਼ਬਾਨੀ ਤੁਸੀਂ ਸੁਣ ਲਓ ਤਾਂ ਬਾਹਲੀ ਚੰਗੀ ਗੱਲ ਹੈ, ਕਿਉਂਕਿ ਉਹ ਭਾਵੁਕ ਟਾਈਮ ਸੀਗਾ, ਬਹੁਤ ਮੰਨ ਲਓ ਵੀ ਦੁੱਖਾਂ ਦੇ ਵਿੱਚੋਂ ਨਿਕਲਿਆ ਸੀਗਾ। ਉਸ ਟਾਈਮ ਤਾਂ ਐਂ ਸੀਗਾ ਵੀ ਇਹ ਰਾਤ ਮਤਲਬ ਵੀ ਕਦੇ ਖਤਮ ਹੀ ਨਹੀਂ ਹੋਣੀ, ਦਿਨ ਚੜ੍ਹਨਾ ਹੀ ਨਹੀਂ ਹੈਗਾ, ਕਿਉਂਕਿ ਮੈਂ ਤਾਂ ਸੁਸਾਈਡ ਕਰਨ ਲੱਗਿਆ ਸੀਗਾ, ਮੈਂ ਤਾਂ ਜਾ ਕੇ ਪਟੜੀ ਤੇ ਬਹਿ ਗਿਆ ਸੀਗਾ। ਉਹਦਾ ਬਾਬਾ ਜੀ ਨੇ ਰਾਤ ਨੂੰ ਚਲੋ ਮੈਨੂੰ ਹੌਸਲਾ ਦਿੱਤਾ, ਠੀਕ ਹੈ, ਸਵੇਰੇ ਬਾਬਾ ਜੀ ਨੇ ਇਕੱਲਾ ਹੌਸਲਾ ਨਹੀਂ ਦਿੱਤਾ ਹੈਗਾ, ਬਹੁਤ ਮਦਦ ਕੀਤੀ ਹੈ।
ਨਹੀਂ, ਚਲੋ ਉਹ ਵੀ ਜਿਉਂਦੇ ਵੱਸਦੇ ਰਹਿਣ ਢਾਬੇ ਵਾਲੇ ਵੀ।
ਬਿਲਕੁਲ ਜੀ।
ਜਿਹੜੇ ਭਰਾਵਾਂ ਨੇ ਗੱਲ ਕਰਾਈ ਹੈ ਨਾ।
ਬਿਲਕੁਲ ਜੀ।
ਤੇ ਮੈਂ ਉਹਨੂੰ ਕਿਹਾ ਵੀ ਦਿਲ ਨਾ ਛੱਡ, ਕੋਈ ਗੱਲ ਨਹੀਂ ਯਾਰ, ਰਾਹ ਬਹੁਤ ਹੈ, ਤੂੰ ਕੋਈ ਇਹੋ ਜਿਹਾ ਕਦਮ ਨਹੀਂ ਚੱਕਣਾ, ਤੈਨੂੰ ਕੱਲ੍ਹ ਨੂੰ ਪੇਮੈਂਟ ਮਿਲ ਜੂ, ਤੂੰ ਗੱਡੀ ਲੈ ਕੇ ਚੱਲ ਪਈਂ।
ਬਿਲਕੁਲ ਜੀ।
ਇਹਦੇ ਨਾਲ ਧੋਖਾ ਹੋ ਗਿਆ, ਇਹਨੇ ਪੇਮੈਂਟ ਦੇਣੀ ਸੀ ਕਿਸੇ ਦੀ, ਉਹ ਕਹਿੰਦਾ ਵੀ ਆਹ ਦੇ ਦੇ ਮਗਰਲੇ ਤੇ ਅੱਗੋਂ ਤੈਨੂੰ ਵਧਾ ਕੇ ਦੇ ਦਿੰਦਾ।
ਹਾਂਜੀ।
ਜਦੋਂ ਇਹਨੇ ਉਹ ਪਾਏ, ਉਹਨੂੰ ਪਤਾ ਲੱਗ ਗਿਆ ਵੀ ਗੱਡੀ ਡਾਊਨ ਚੱਲ ਗਈ, ਵੀ ਖਨੀ ਪੈਸੇ ਨਾ ਫਸ ਜਾਣ, ਉਹਨੇ ਆਪਦੇ ਕੱਢ ਕੇ ਤੇ ਫੋਨ ਬੰਦ ਕਰ ਲਿਆ।
ਬਿਲਕੁਲ ਜੀ, 60,000 ਰੁਪਇਆ, 65,000 ਰੁਪਇਆ ਰੇਟ ਸੀਗਾ ਕਲਕੱਤੇ ਦਾ, 60,000 ਐਡਵਾਂਸ ਮਿਲਿਆ, 60 ਦਾ 60 ਹੀ ਪਾਤਾ। ਸਗੋਂ 2000 ਘਟਦਾ ਸੀਗਾ, 2000 ਘਰ ਵਾਲੀ ਨੂੰ ਤਨਖਾਹ ਮਿਲੀ, ਉਹਦੇ ਕੋਲ ਫੜ ਕੇ ਪਾਏ। ਵੀ ਚੱਲ ਕਹਿੰਦਾ ਵੀ ਕੱਲ੍ਹ ਨੂੰ ਕਹਿੰਦਾ ਵੀ 1.25 ਲੱਖ ਰੁਪਇਆ ਲੈ ਜਾਓ ਤੁਸੀਂ। ਹਾਂ। ਤਾਂ ਮੈਂ ਕਿਹਾ ਵੀ ਠੀਕ ਹੈ, ਦੋ ਤਿੰਨ ਦਿਨ ਲਾਰੇ ਲਾਈ ਗਿਆ, ਲਾਈ ਗਿਆ, ਮੁੜ ਕੇ ਜੀ ਸਾਫ਼ ਹੀ ਜਵਾਬ ਦੇਤਾ ਫਿਰ ਰਾਤ ਨੂੰ, ਕਹਿੰਦਾ ਵੀ ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ, ਮੈਨੂੰ ਫੋਨ ਨਾ ਕਰੋ।
ਹੁਣ ਗਾਂਹ ਮਾਲ ਵੀ ਪਹੁੰਚਾਉਣਾ ਹੈ।
ਹਾਂ ਜੀ, ਕਾਗਜ਼ ਵੀ ਹੈ ਨਾ, ਨਾ ਪਰਮਿਟ, ਨਾ ਇੰਸ਼ੋਰੈਂਸ, ਨਾ ਜਾਣ ਨੂੰ ਖਰਚਾ। ਵਪਾਰੀਆਂ ਦੇ ਫੋਨ ਤੇ ਫੋਨ ਆਉਣ, ਮਿੰਟ ਮਿੰਟ ਬਾਅਦ ਫੋਨ ਆਉਣ, ਕਿੱਥੇ ਪਹੁੰਚਿਆ, ਕਿੱਥੇ ਪਹੁੰਚਿਆ। ਮੈਂ ਜਮਨਾ ਨਗਰ ਸੀਗਾ ਜੀ ਉਦੋਂ, ਗੱਡੀ ਲਾ ਕੇ ਮੈਂ ਤਾਂ ਜਾ ਕੇ ਪਟੜੀ ਤੇ ਬਹਿ ਗਿਆ ਸੀਗਾ ਜੀ। ਕੁਦਰਤੀ ਮਹਾਰਾਜ ਦੀ ਕਿਰਪਾ ਹੁੰਦੀ ਜਦੋਂ ਵੀ ਇੱਕਦਮ ਮੇਰੇ ਦਿਮਾਗ 'ਚ ਗੱਲ ਆ ਗਈ, ਮੈਂ ਕਿਹਾ ਵੀ ਬਾਬਾ ਜੀ ਨਾਲ ਗੱਲ ਕੀਤੀ ਜਾਵੇ। ਜੇ ਮੈਂ ਅੱਜ ਤੁਰਿਆ ਫਿਰਦਾ, ਲੋਕੀ ਯਾਰ ਜੋ ਹਰੇਕ ਬੰਦੇ ਦੇਖੋ ਇੱਥੇ ਮਹਾਰਾਜ ਬਾਬੇ ਨਾਨਕ ਵਰਗੇ ਬਾਬਾ ਜੀ ਉਹ ਤੁਰ ਗਏ।
ਦੁਨੀਆ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਬੱਬੂ। ਦੇਖੋ, ਜਦੋਂ ਤੁਸੀਂ ਚੱਲ ਪਏ ਨਾ ਇਸ ਲਾਈਨ 'ਚ, ਜਦੋਂ ਤੁਸੀਂ ਕਿਸੇ ਦੀ ਹੈਲਪ ਕਰੋਗੇ, ਤੁਹਾਨੂੰ ਗਾਲਾਂ ਪੈਣੀਆਂ ਤੈਅ ਹੈ।
ਬਿਲਕੁਲ। ਬਿਲਕੁਲ। ਜੀ, ਜੀ। ਸਹੀ ਗੱਲ ਹੈ।
ਕਿਉਂਕਿ ਬੇਰ ਜਿਹੜੀ ਬੇਰੀ ਦੇ ਮਿੱਠੇ ਹੁੰਦੇ ਆ, ਡਲੇ ਉਹਨੂੰ ਹੀ ਵੱਜਦੇ ਆ।
ਸਹੀ ਗੱਲ ਹੈ।
ਦੂਜੀ ਨੂੰ ਕੋਈ ਨਹੀਂ ਮਾਰਦਾ।
ਸਹੀ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਵਰਗਿਆਂ ਨੂੰ ਵੀ ਲੋਕਾਂ ਨੇ ਮਾੜਾ ਕਿਹਾ, ਪਰ ਮੈਂ ਇਸ ਗੱਲ ਦਾ ਜਿਉਂਦਾ ਜਾਗਦਾ ਇਨਸਾਨ, ਮੈਂ ਗਵਾਹ ਵਾਂ, ਕੋਈ ਨਿਆਣਾ ਨਹੀਂ ਹੈਗਾ, ਠੀਕ ਹੈ, 40 ਸਾਲ ਦੀ ਮੇਰੀ ਉਮਰ ਹੈ। ਲੋਕੀ ਚਾਹੇ ਜੋ ਮਰਜ਼ੀ ਬਾਬੇ ਬਾਰੇ ਕਹੀ ਜਾਣ, ਪਰ ਮੇਰੇ ਵਾਸਤੇ ਇਹ ਬੰਦਾ ਰੱਬ ਹੈ। ਇਹਨੇ ਮੈਨੂੰ ਮੌਤ ਦੇ ਮੂੰਹ ਚੋਂ ਕੱਢਿਆ, ਇਹਦੇ ਕਰਕੇ ਅੱਜ ਮੈਂ ਦੁਨੀਆ ਤੁਰਿਆ ਫਿਰਦਾ। ਸ਼ਾਇਦ ਹੁਣ ਨੂੰ ਤਾਂ ਮੇਰੀ ਬਰਸੀ ਵੀ ਮਨਾਈ ਜਾਂਦੀ, 8-10 ਮਹੀਨੇ ਹੋ ਗਏ ਇਹ ਗੱਲ ਨੂੰ। ਵੀ ਮੇਰੇ ਵਾਸਤੇ ਇਹ ਬੰਦਾ ਦੇਵਤਾ ਲਾ ਲਓ, ਰੱਬ ਲਾ ਲਓ, ਜੋ ਮਰਜ਼ੀ ਲਾ ਲਓ, ਵੀ ਇਹ ਬੰਦੇ ਦਾ ਅਹਿਸਾਨ ਮੇਰੇ ਉੱਤੇ ਐਡਾ ਹੈ ਵੀ ਮੇਰੀ ਬੱਚੀ ਕੱਲ੍ਹ ਇੰਨੀ ਜਿੱਦ ਕਰੇ, ਮੈਂ ਬਾਬੇ ਨਾਲ ਗੱਲ ਕਰਨੀ ਹੈ। ਬਾਬਾ ਜੀ ਚਲੋ ਕਿਤੇ ਬਿਜ਼ੀ ਸੀਗੇ, ਆਉਣ ਸਾਰ ਪਹਿਲਾਂ ਬਾਬਾ ਗੱਲ ਕਰੀ ਆ।
ਹਾਂ, ਨਹੀਂ ਦੇਖੋ, ਇਹ ਨਹੀਂ ਹੁੰਦਾ ਕਿ ਮੈਂ ਕਰਤਾ, ਮੈਂ ਨਹੀਂ, ਉਹ ਤੁਹਾਡਾ ਹੀ ਆਪਦਾ ਹੀ ਰੁਤਬਾ ਸੀ, ਤੁਹਾਡੀ ਕਿਸਮਤ ਸੀ, ਤੁਹਾਨੂੰ ਪ੍ਰਮਾਤਮਾ ਨੇ ਦੇਣਾ ਸੀ, ਉਹ ਜਰੀਆ ਹੁੰਦਾ।
ਬਿਲਕੁਲ, ਬਿਲਕੁਲ। ਜਰੀਆ।
ਉਹਦੇ ਲਈ ਜਰੀਆ ਮੈਨੂੰ ਬਣਾਇਆ ਸੀ, ਕਿਉਂਕਿ ਹੈਲਪ ਕਰਨ ਵਾਲੇ ਹੋਰ ਭਰਾ ਬਹੁਤ ਸੀ ਆਪਣੇ, ਹਨਾ। ਉਹ ਜਰੀਆ ਮੈਨੂੰ ਬਣਾਤਾ। ਇਹ ਜਰੀਆ ਬਣਾਉਂਦਾ ਹੁੰਦਾ ਰੱਬ ਕਿਸੇ ਨੂੰ, ਕਿਉਂਕਿ ਸਿੱਧਾ ਆ ਕੇ ਨਹੀਂ ਪੈਸੇ ਦਿੰਦਾ, ਉਹਨੇ ਜਰੀਆ ਬਣਾਉਣਾ ਹੁੰਦਾ। ਬਾਕੀ ਤੁਸੀਂ ਇਹ ਨਾ ਸੋਚੋ ਕਿ ਤੁਹਾਡਾ ਆਹ ਕੰਮ ਬੰਦ ਹੋ ਗਿਆ ਯਾਰ, ਅਸੀਂ ਲੁੱਟੇ ਗਏ, ਪੱਟੇ ਗਏ। ਨਹੀਂ, ਜੇ ਤੁਹਾਡਾ ਇੱਕ ਬੰਦ ਹੁੰਦਾ ਨਾ, ਤੇ ਚਾਰ ਹੋਰ ਖੁੱਲ੍ਹਦੇ ਆ ਦਰਵਾਜ਼ੇ।
ਸਹੀ ਗੱਲ।
ਵੀ ਕਿਹੜੇ ਲੰਘਣਾ ਤੁਸੀਂ ਲੰਘ ਜਾਓ।
ਬਾਬਾ ਜੀ, ਇਦਾਂ ਹੀ ਕਦੇ ਤੁਹਾਡੇ ਤੇ ਵੀ ਨੌਬਤ ਆਈ ਇਦਾਂ ਦੀ ਜਿਵੇਂ?
ਬੜੀਆਂ ਆਈਆਂ ਬਾਬਾ, ਬੜੀਆਂ ਆਈਆਂ। ਸਾਡੇ ਕੋਲੇ, ਮੈਂ ਤੈਨੂੰ ਦੱਸਦਾ, 50 ਰੁਪਏ ਰਹਿ ਗਏ ਸੀ ਬੰਬੇ।
ਅੱਛਾ ਜੀ।
50 ਰੁਪਏ ਤੇ ਮੇਰੇ ਘਰ ਵਾਲੀ ਨੂੰ ਭੁੱਖ ਲੱਗੀ, ਉਧਰੋਂ ਪਾਣੀ ਦੀ ਪਿਆਸ ਲੱਗੀ, 50 ਦੀ ਕੋਈ ਬੋਤਲ ਸੀ ਉੱਥੇ।
50 ਰੁਪਏ ਦੀ ਬਿਸਲਰੀ ਦੀ।
ਕਿਉਂਕਿ ਦਾਦਰ।
ਅੱਛਾ, ਦਾਦਰ, ਠੀਕ ਹੈ।
ਤੇ ਮੈਂ ਪਾਣੀ ਲੈ ਲਿਆ ਉਹਨੂੰ, ਮੈਂ ਕਿਹਾ ਵੀ ਤੂੰ ਪੀ ਲਾ। ਮੈਨੂੰ ਪਤਾ ਸੀ ਵੀ ਇਹ ਰੱਖ ਲੂਗੀ, ਇਹਨੂੰ ਫੇਰ ਪਿਆਸ ਲੱਗੂਗੀ, ਅਸੀਂ ਚੱਲ ਡਿੱਗਦੇ ਢੈਂਦੇ ਘਰੇ ਜਾਵਾਂਗੇ।
ਹਾਂ, ਹਾਂ।
ਤੇ ਨਾ ਮੈਂ ਲਈ ਨਹੀਂ 50 ਦੀ ਬੋਤਲ, ਮੈਂ ਮਤਲਬ ਕਿ ਉਹਨੂੰ ਮੈਂ ਕਿਹਾ ਵੀ ਤੈਨੂੰ ਕੁਛ ਖਾਣ ਨੂੰ ਲੈ ਦਿੰਦਾ।
ਠੀਕ ਹੈ।
ਉਹਨੂੰ ਵੀ ਪਤਾ ਸੀ 50 ਦਾ ਕੀ ਆਉਣਾ ਇੱਥੇ, ਹਨਾ। ਉਹ ਕਹਿੰਦੀ ਵੀ ਨਹੀਂ, ਤੂੰ ਖਾ ਲਾ ਕੁਛ ਨਾਲ, ਫੇਰ ਤਾਂ ਮੈਂ ਖਾ ਲੂੰ। ਮੈਂ ਕਿਹਾ ਵੀ ਮੈਨੂੰ ਤਾਂ ਭੁੱਖ ਨਹੀਂ। ਉਹ ਕਹਿੰਦੀ ਭੁੱਖ ਤਾਂ ਹੈਗੀ ਐ। ਫੇਰ ਜਾਣੀ ਮੇਰੇ ਮਨ ਨੇ ਉੱਥੇ ਡਾਵਾਂ ਡੋਲ ਹੋ ਗਿਆ ਸੀ। ਮੈਂ ਕਿਹਾ ਯਾਰ ਮਨਾ ਰਾਮਲੀਲਾ ਹੀ ਖਤਮ ਕਰ, ਸਮੁੰਦਰ 'ਚ ਮਾਰ ਛਾਲ।
ਠੀਕ ਹੈ।
ਵੀ ਹੁਣ ਐਂਡ ਹੋ ਗਿਆ। ਫੇਰ ਉਹਦੇ ਮੈਂ ਘਰੇ ਫੋਨ ਲਾਉਣਾ।
ਅੱਛਾ ਜੀ।
ਫੇਰ ਦੇਖੋ ਪ੍ਰਮਾਤਮਾ ਹੀ ਹੁੰਦਾ ਉਹ ਫੋਨ ਲਵਾਉਣ ਵਾਲਾ।
ਹਾਂਜੀ, ਹਾਂਜੀ।
ਜਦੋਂ ਮੈਂ ਫੋਨ ਲਾਇਆ ਘਰੇ, ਘਰ ਦੇ ਚੀਕਾਂ ਮਾਰਨ, ਮੇਰੀ ਭੈਣ।
ਅੱਛਾ ਜੀ।
ਇਹਨਾਂ ਨੇ ਤਾਂ ਮਾਰਤਾ ਸੀਗਾ, ਭੋਗ ਵੀ ਪਾ ਲਿਆ ਸੀ ਵੀ ਖਤਮ ਹੈ।
ਅੱਛਾ।
ਇਹਨਾਂ ਨੂੰ ਵੀ ਪਤਾ ਸੀ ਵੀ ਇਹ ਫੇਰ ਇੰਨੇ ਸਾਲਾਂ ਬਾਅਦ ਆ ਕੇ ਫੋਨ ਆ ਜਾਊਗਾ, ਹਨਾ?
ਹਾਂਜੀ, ਹਾਂਜੀ।
ਵੀ ਮੈਂ ਇਹ ਸਮਝਦਾ ਜਿਹੜਾ ਤੁਹਾਡਾ ਚੰਗਾ ਕੀਤਾ ਵਾ ਨਾ ਪਿੱਛੇ, ਉਹ ਤੁਹਾਡੇ ਅੱਗੇ ਆ ਕੇ ਖੜਾ ਹੋ ਜਾਂਦਾ।
ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਤੁਸੀਂ ਕਿਸੇ ਦਾ ਮਾੜਾ ਨਾ ਕਰੋ। ਦੇਖੋ, ਜੇ ਲੋਕ ਤੁਹਾਨੂੰ ਬੁਰਾ ਕਹਿੰਦੇ ਆ, ਜੇ ਤੁਹਾਨੂੰ ਕੋਈ ਬੁਰਾ ਕਹਿੰਦਾ, ਉਹਦੇ ਬੁਰੇ ਨਾ ਕਹਿਣ ਨਾਲ ਬੁਰੇ ਨਹੀਂ ਬਣ ਜਾਣਾ ਤੁਸੀਂ।
ਹਾਂਜੀ।
ਤੁਹਾਨੂੰ ਰੱਬ ਨਾ ਬੁਰਾ ਕਹੇ।
ਸਹੀ ਗੱਲ। ਪਰਮਾਤਮਾ ਦੀ ਨਿਗਾਹ ਵਿੱਚ ਆਪਾਂ
ਉਹਦੇ ਘਰੇ ਤੁਸੀਂ ਸੱਚੇ ਹੋਵੋ।
ਬਿਲਕੁਲ।
ਤੁਸੀਂ ਉਹਦੀ ਕਚਹਿਰੀ 'ਚ ਜਾ ਕੇ ਸਿਰ ਚੱਕ ਕੇ ਖੜੇ ਹੋਣ ਜੋਗੇ ਹੋਵੋ। ਥੱਲੇ ਚਾਹੇ ਜਿਵੇਂ ਮਰਜ਼ੀ ਫਿਰਦੇ ਰਹੋ ਤੇ ਉਹਨੂੰ ਕੋਈ ਮਾੜਾ ਕਹੀ ਜਾਂਦਾ ਕਹੀ ਜਾਵੇ, ਇਹਨਾਂ ਦੇ ਕਹਿਣ ਨਾਲ ਕੁਛ ਨਹੀਂ ਹੋਣਾ। ਰੱਬ ਦੇ ਘਰੇ ਉਹੀ ਹੋਣਾ ਜੋ ਸੱਚ ਹੈ।
ਸੱਚ ਹੈ।
ਠੀਕ ਹੈ, ਉੱਥੇ ਝੂਠ ਨਹੀਂ ਚੱਲਣਾ। ਉੱਥੇ ਆਏਂ ਨਹੀਂ ਹੈਗਾ ਜੇ ਤੁਹਾਨੂੰ ਕਿਸੇ ਨੇ ਥੱਲੇ ਚਾਰ ਗਾਲਾਂ ਕੱਢਤੀਆਂ ਵੀ ਉੱਥੇ ਜਾ ਕੇ ਰੱਬ ਨੇ ਉਵੇਂ ਹੀ ਜਾ ਕੇ ਡਿਸੀਜਨ ਲੈਣਾ, ਨਹੀਂ। ਉੱਥੇ ਜਿਹੜਾ ਤੁਹਾਡੇ ਅੰਦਰ ਸੱਚ ਆ ਉਹੀ ਲਿਖਿਆ ਜਾਣਾ, ਉਹਨੇ ਹੀ ਨਾਲ ਖੜਨਾ।
ਪਲ ਪਲ ਦਾ ਹਿਸਾਬ ਹੋਣਾ ਉਹਦੇ।
ਬਿਲਕੁਲ, ਉੱਥੇ ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੋਣਾ। ਇੱਕ ਹੁਣ ਗੁਰਪ੍ਰੀਤ ਨਾਂ ਦਾ ਮੁੰਡਾ ਹੈ।
ਹਾਂਜੀ।
ਮੈਂ ਇੱਕ ਦਿਨ ਫੋਨ ਲਾਇਆ, ਉਹਨੇ ਚੱਕ ਲਿਆ, ਜਦੋਂ ਉਹਨੂੰ ਪਤਾ ਲੱਗਿਆ ਬਾਬਾ, ਉਹਨੇ ਕੱਟਤਾ।
ਅੱਛਾ ਜੀ।
ਤੇ ਊਂ ਉਹ ਗਾਲਾਂ ਕੱਢੀ ਜਾਊਗਾ।
ਅੱਛਾ ਜੀ।
ਉਹ ਇੱਥੇ ਆਹ ਬੁੱਟਰ ਪਿੰਡ ਹੀ ਹੁੰਦਾ ਸੀ, ਨਸ਼ਾ ਛੁਡਾਊ ਕੇਂਦਰ ਹੈਗਾ ਪੁੱਤ ਬਾਹਰ?
ਕੌਣ ਹੈ?
ਨਸ਼ਾ ਛੁਡਾਊ ਕੇਂਦਰ ਖੁੱਲ੍ਹਿਆ ਸੀ ਤੁਹਾਡੇ ਬਾਹਰ ਬਾਹਰ।
ਨਸ਼ੇ ਛੁਡਾਊ।
ਉਹ ਸਾਡੇ ਪਿੰਡ ਦੇ ਮੁੰਡੇ ਦਾ, ਗੁੱਸੇ ਦਾ ਆਪਣਾ ਭਤੀਜਾ ਹੀ ਆ ਉਹ।
ਅੱਛਾ ਜੀ।
20,000 ਚ ਉਹਦੇ ਕੋਲੇ, ਮੁੰਡਾ ਤੇਰੇ ਪਟਿਆਲੇ ਦਾ ਹੀ ਆ ਉਹ।
ਅੱਛਾ ਜੀ।
20,000 ਚ ਉਹਦੇ ਕੋਲੇ ਛੱਡਿਆ ਸੀ, ਚਿੱਟੇ ਵਾਲਾ ਸੀ ਉਹ।
ਅੱਛਾ ਜੀ।
ਤੇ ਹੁਣ ਉਹ ਛੱਡ ਗਿਆ, ਉੱਠ ਗਿਆ।
ਅੱਛਾ ਜੀ।
ਜਾ ਕੇ ਫੇਰ ਲੱਗ ਗਿਆ। ਜਦੋਂ ਲੱਗ ਜਾਂਦੇ ਫੇਰ ਕਹਿਣਗੇ ਵੀ ਉਹ ਵੀ 20 ਮੋੜੋ ਸਾਡਾ।
ਵੀ ਹੁਣ ਜੇ ਦੁਬਾਰਾ ਲੱਗ ਗਿਆ, ਉਹਦੇ ਵਿੱਚ ਬਾਬੇ ਦਾ ਕੀ ਕਸੂਰ ਹੈ?
ਹੈਂ? ਇਹ ਹੁਣ ਮੈਂ ਗੁਜਰਾਤ ਲੈ ਕੇ ਜਾਂਦਾ ਰਿਹਾ, ਬੰਦੇ ਜਿਹੜੇ ਛੱਡ ਗਏ ਉਹ ਕਹਿੰਦੇ ਤਾਰੀ ਰੱਬ ਹੈ।
ਸਹੀ ਗੱਲ ਹੈ।
ਜਿਨ੍ਹਾਂ ਨੇ ਨਹੀਂ ਛੱਡਿਆ ਉਹ ਕਹਿੰਦੇ ਮਾੜਾ ਹੈ।
ਸਹੀ ਗੱਲ ਹੈ।
ਇਸ ਕਰਕੇ ਜੇ ਆਪਾਂ ਉਹਨਾਂ ਦੀ ਪਰਵਾਹ ਕਰਾਂਗੇ, ਤਾਂ ਉਹਦੇ ਯਾਰ ਹੁਣ ਮਿੰਟੂ ਹੈ, ਮਨੁੱਖਤਾ ਦੀ ਸੇਵਾ ਵਾਲਾ, ਅਨਮੋਲ ਕਵਾਤਰਾ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਉਹਨਾਂ ਨੂੰ ਮਾੜਾ ਕਹੀ ਜਾਂਦੇ ਆ।
ਸਹੀ, ਆਪਾਂ ਤਾਂ ਕੀ ਚੀਜ਼ ਆ, ਸਹੀ ਗੱਲ ਆ।
ਆਪਾਂ ਤਾਂ ਬਹੁਤ ਥੱਲੇ ਆ, ਆਪਾਂ ਤਾਂ ਉਹਨਾਂ ਦੇ ਹਿਸਾਬ ਨਾਲ ਤਾਂ ਤੁਪਕਾ ਪਾਣੀ ਦਾ ਹੈ।
ਬਾਬਾ ਜੀ, ਉਹ ਵੀਡੀਓ ਪਾਉਣ ਤੋਂ ਬਾਅਦ ਨਾ ਤੁਹਾਨੂੰ ਮੈਂ ਗੱਲ ਦੱਸਦਾ, ਉਸ ਤੋਂ ਬਾਅਦ 'ਚ ਚਲੋ ਮੈਂ ਇੱਕ ਵੀਡੀਓ ਪਾਈ ਸੀਗੀ, ਮੈਨੂੰ ਨਾ 8-10 ਕੁ ਦਿਨਾਂ ਬਾਅਦ ਮੇਰੇ ਭਾਣਜੇ ਦਾ ਫੋਨ ਆਇਆ। ਕਹਿੰਦਾ ਬਾਈ ਵੀ ਮਾਮਾ ਵੀ ਤੂੰ ਨਾ ਵੀਡੀਓ ਪਾਈ ਐ ਤੇ ਤੂੰ ਲੋਕਾਂ ਤੋਂ ਪੈਸੇ ਮੰਗੀ ਜਾਂਦਾ ਐ ਤੇ ਬੇਇੱਜ਼ਤੀ ਹੋਈ ਜਾਂਦੀ ਐ। ਜਦੋਂ ਮੈਂ ਕਿਹਾ ਵੀ ਤੁਸੀਂ ਮੇਰੇ ਮਰੇ ਦੀ ਅਰਦਾਸ ਕਰਾਤੀ, ਠੀਕ ਹੈ, ਜਦੋਂ ਮੰਨ ਲਓ ਮੇਰਾ ਘਰ ਵੀ ਲੁੱਟ ਲਿਆ, ਠੀਕ ਹੈ, ਘਰ ਤੇ ਕਬਜ਼ਾ ਵੀ ਕਰ ਲਿਆ, ਸਾਰਾ ਕੁਝ ਕਰ ਲਿਆ, ਠੀਕ ਹੈ, ਤੁਹਾਨੂੰ ਉਦੋਂ ਤਾਂ ਸ਼ਰਮ ਨਹੀਂ ਆਈ ਹੈਗੀ। ਠੀਕ ਹੈ, ਜਦੋਂ ਮੈਂ ਤੁਹਾਡੇ ਵਾਸਤੇ ਤੁਹਾਨੂੰ 4 ਸਾਲ ਪਾਲਿਆ, ਸਾਡੇ ਪ੍ਰਾਹੁਣੇ ਦੀ ਡੈਥ ਹੋ ਗਈ ਸੀ ਬਾਬਾ 2016 ਦੇ ਵਿੱਚ, 17 ਚ, ਤਾਂ ਕੋਈ ਮੰਨ ਲਓ ਵੀ ਕੋਈ ਇਨਕਮ ਦਾ ਸਾਧਨ ਨਹੀਂ ਸੀ, 1.5 ਕਿੱਲਾ ਜ਼ਮੀਨ ਸੀ, ਉਹ ਵੀ ਵਿਕ ਗਈ ਸੀ, ਉਹਨੂੰ ਬਲੱਡ ਕੈਂਸਰ ਹੋ ਗਿਆ ਸੀਗਾ। ਤਾਂ 4 ਸਾਲ ਮੰਨ ਲਓ ਵੀ ਲੋਕਾਂ ਤੋਂ ਪੈਸੇ, ਰਿਸ਼ਤੇਦਾਰਾਂ ਤੋਂ ਫੜ ਫੜ ਕੇ ਉਹਨਾਂ ਨੂੰ ਭੇਜਦਾ ਰਿਹਾ, ਪੜ੍ਹਾਈ ਲਿਖਾਈ ਸਾਰਾ ਖਰਚਾ ਟੋਟਲੀ ਕਰਦਾ ਰਿਹਾ। ਉਹ ਚਲੋ ਮੇਰਾ ਬਾਪੂ ਵੀ ਜਿਉਂਦਾ ਸੀਗਾ, ਅਸੀਂ ਦੋਏ ਪਿਓ ਪੁੱਤ ਕਰਦੇ ਸੀ। ਮੇਰੀ ਘਰ ਵਾਲੀ ਨੇ ਮੇਰੇ ਤੋਂ ਚੋਰੀ ਪੈਸੇ ਪਾਉਣੇ, ਮੈਂ ਉਹ ਤੋਂ ਚੋਰੀ ਪਾਉਣੇ, ਇੰਨਾ ਕਰਿਆ। ਤਾਂ ਜਾਂਦੇ ਹੋਏ ਮੰਨ ਲਾ ਵੀ ਇਨਾਮ ਇਹ ਦੇ ਕੇ ਗਏ ਵੀ ਜਾਂਦੇ ਹੋਏ ਘਰ ਹੀ ਘਰ ਸੀਗਾ ਬਾਬਾ, ਉਹ ਚੋਂ ਵੀ ਹਿੱਸਾ ਮੰਨ ਲਾ ਵੀ ਘਰ ਹੀ ਦੱਬ ਲਿਆ। ਜਿੰਨਾ ਪਿੰਡ ਸਮਾਨ ਸੀਗਾ ਉਹ ਸਾਰਾ ਵੇਚਤਾ ਟੋਟਲੀ। ਮੈਂ ਬਣਾਇਆ 2000 ਆਪਣਾ 99 ਚ ਮੈਂ ਗੱਡੀਆਂ ਤੇ ਆਇਆ, 2000 ਚ ਮੈਂ ਇੱਕ ਚ ਡਰਾਈਵਰੀ ਕਰਨ ਲੱਗ ਗਿਆ ਸੀਗਾ। ਉਸ ਤੋਂ ਪਹਿਲਾਂ ਮੇਰਾ ਬਾਪੂ ਚਲੋ ਇੱਕ ਫੈਕਟਰੀ ਕੰਮ ਕਰਦਾ, ਇੱਕੋ ਹੀ ਕਮਰਾ ਸੀ ਸਾਡੇ। ਬਹੁਤ ਵਧੀਆ ਘਰ ਬਣਾਇਆ, ਹਰ ਤਰ੍ਹਾਂ ਦੀ ਚੀਜ਼ ਬਣਾਈ, ਮੋਟਰ। ਮੇਰੇ ਬਾਪੂ ਨੂੰ ਅਟੈਕ ਹੋ ਗਿਆ, ਉਹਨੂੰ ਸਾਡਾ ਪ੍ਰਾਹੁਣਾ ਲੈਣ ਆਇਆ। ਚਲੋ ਮੈਂ ਕਲਕੱਤੇ ਸੀਗਾ, ਆ ਰਿਹਾ ਸੀਗਾ, ਮੈਂ ਫੋਨ ਕਰਤਾ, ਮੈਂ ਕਿਹਾ ਵੀ ਬਾਪੂ ਨੂੰ ਅਟੈਕ ਹੋ ਗਿਆ ਵੀ ਤੁਸੀਂ ਪਹੁੰਚੋ। ਕਹਿੰਦਾ ਠੀਕ ਹੈ। ਮੈਂ ਕਿਹਾ ਮੈਂ ਕੱਲ੍ਹ ਨੂੰ ਪਹੁੰਚ ਜੂੰ। ਜਾਂਦੇ ਹੋਏ ਉਹਨਾਂ ਨੇ ਹਸਪਤਾਲ ਵਾਲੇ ਕਹਿੰਦੇ ਵੀ ਐਂ ਕਰੋ, ਉੱਥੇ ਪਟਿਆਲੇ ਲੈ ਜਾਓ ਰਜਿੰਦਰਾ। ਚਲ ਮੈਂ ਘਰ ਨੂੰ ਫੋਨ ਕਰਤਾ, ਮੈਂ ਕਿਹਾ ਵੀ ਪੈਸੇ ਪੂਸੇ ਕਰਕੇ, ਕਹਿੰਦੇ ਠੀਕ ਹੈ। 10,000 ਰੁਪਈਆ ਬਾਬਾ ਸਾਡਾ ਪ੍ਰਾਹੁਣਾ ਲੈ ਕੇ ਚੰਨੋ ਤੋਂ ਆਇਆ, ਚੰਨੋ ਨਾਲ ਹੀ ਪਿੰਡ ਆ ਮੁਨਸ਼ੀ ਵਾਲਾ। ਤੇ 10,000 ਰੁਪਈਆ ਲੈ ਗਿਆ, ਇੱਕ ਮੋਟਰਸਾਈਕਲ ਸੀ ਉਹ ਵੀ ਲੈ ਗਿਆ। ਉਹ ਮੋਟਰਸਾਈਕਲ ਮੇਰੇ ਨਾਂ ਸੀਗਾ, ਉਹ ਭੋਗ ਤੇ ਬਹੁਤ ਔਖਾ ਮੁੜਾਇਆ। ਚਲੋ ਫੇਰ ਉਸ ਤੋਂ ਬਾਅਦ ਚੋਂ ਮਾਤਾ ਨੂੰ ਆਪਣੇ ਕੋਲੇ ਰੱਖ ਲਿਆ, ਮਾਤਾ ਰਹੀ 3 ਕੁ ਮਹੀਨੇ। ਮਾਤਾ ਨੂੰ ਮੇਰੀ ਭੈਣ ਲੈ ਗਈ ਬਹਾਨੇ ਨਾਲ, ਕਹਿੰਦੀ 10 ਕੁ ਦਿਨਾਂ ਬਾਅਦ ਹੀ ਛੱਡ ਜਾਂਗੇ। ਮੈਂ ਕਿਹਾ ਠੀਕ ਹੈ। ਲਿਜਾ ਕੇ ਪਿੰਡ ਜਾ ਕੇ ਤਾਲੇ ਤੂਲੇ ਤੋੜ ਕੇ ਸਾਰਾ ਸਮਾਨ ਬਾਬਾ ਵੇਚਤਾ। ਆਪਣੇ 10 ਮਹੀਨਿਆਂ ਬਾਅਦ ਆਪਾਂ ਬਰਸੀ ਕਰਦੇ ਆਂ ਬਜ਼ੁਰਗ ਦੀ, ਤੀਜੇ ਮਹੀਨੇ ਹੀ ਬਰਸੀ ਕਰਦੇ, 2.5 ਮਹੀਨਿਆਂ ਬਾਅਦ ਹੀ। ਮੈਂ ਬੈਠਾ ਵਾਂ ਇੰਦੌਰ ਉਦਣ, ਤੇ ਜਿੱਦਣ ਮੇਰੇ ਪਿਓ ਦੀ ਬਰਸੀ ਹੁੰਦੀ ਹੈ, ਮੈਨੂੰ 8 ਦਿਨ ਬਾਅਦ ਚ ਪਤਾ ਲੱਗਦਾ ਵੀ ਪਿਓ ਦੀ ਬਰਸੀ ਵੀ ਕਰਤੀ।
ਇਹ ਪਤਾ ਕੀ ਹੈ, ਇਹ ਨਾ ਖੂਨ ਸਫੈਦ ਹੋ ਗਿਆ।
ਬਿਲਕੁਲ।
ਆਈਂ ਕੇਸ ਜਮਾਂ ਮਿੰਟੂ ਨਾਲ ਹੋਇਆ ਸਾਡੇ ਵਾਲੇ ਨਾਲ।
ਠੀਕ ਹੈ।
ਉਹਦਾ ਸਕਾ ਸਾਢੂ ਹੈ ਪਟਿਆਲੇ।
ਅੱਛਾ ਜੀ।
ਉਹਦੇ ਸਾਲੇ ਨੇ ਕੀ ਕਰਿਆ, ਉਹਨੂੰ ਆਪਦੇ ਘਰੇ ਬਿਠਾਤਾ ਕੋਠੀ 'ਚ, ਪਟਿਆਲੇ ਵਾਲੀ 'ਚ।
ਠੀਕ ਹੈ।
ਹਾਲਾਂਕਿ 2.5-3 ਕਰੋੜ ਦੀ ਕੋਠੀ ਹੈ ਪਟਿਆਲੇ 'ਚ।
ਠੀਕ ਹੈ ਜੀ।
ਉਹ ਕਹਿੰਦਾ ਵੀ ਚੱਲ ਤੁਹਾਡੇ ਕੋਲ ਘਰ ਹੈ ਨਹੀਂ, ਇੱਥੇ ਰਹਿ ਪੋ। ਉਹਨਾਂ ਨੇ ਵੀ ਰੱਬ ਹੀ ਜਾਣੇ ਉਹ ਬੰਦੇ ਨੂੰ ਕਿਵੇਂ ਬਲੈਕਮੇਲ ਕੀਤਾ।
ਅੱਛਾ।
ਉਹਨਾਂ ਨੇ, ਉਹ ਕੁੜੀ ਵੀ ਥੋੜ੍ਹਾ ਜਿਹਾ ਹੈਗੀ ਮੇਰੇ ਹਿਸਾਬ ਨਾਲ ਕਰੈਕਟਰਲੈਸ ਆ ਉਹਨਾਂ ਦੀ।
ਠੀਕ ਹੈ, ਠੀਕ ਹੈ।
ਰੱਬ ਹੀ ਜਾਣੇ ਯਾਰ ਬੰਦੇ ਦੇ ਉੱਤੇ ਕਿਹੜਾ ਕਾਬੂ ਪਾਇਆ।
ਅੱਛਾ।
ਬੰਦਾ ਇੰਨਾ ਕੁ ਥੱਲੇ ਲੱਗ ਗਿਆ, ਜਦੋਂ ਉਹ ਕਹਿਣ ਪਾ ਦੇ 10 ਲੱਖ ਚੱਕ।
ਅੱਛਾ।
ਜਦੋਂ ਉਹ ਕਹਿਣ ਪਾ ਦੇ 5 ਲੱਖ ਚੱਕ।
ਅੱਛਾ।
ਉਹ ਬੰਦੇ ਨੇ ਮੇਰੇ ਹਿਸਾਬ ਨਾਲ ਵੀ ਦੱਸਦੇ ਆ ਉਹ ਤਾਂ ਵੀ 4 ਤੋਂ 5 ਕਰੋੜ ਰੁਪਈਆ ਇਹਨਾਂ ਨੂੰ ਭੇਜਤਾ।
ਅੱਛਾ ਜੀ, 4-5 ਕਰੋੜ ਰੁਪਏ, ਬਹੁਤ।
ਜਿੱਦੇ ਉਹਦੇ ਕੋਲੇ ਜਮ੍ਹਾਂ ਪੈਸੇ ਮੁੱਕ ਗਏ, ਘਰ ਦੇ ਲੜਨ ਲੱਗ ਗਏ ਉੱਥੇ ਕੈਨੇਡਾ 'ਚ।
ਠੀਕ ਹੈ।
ਉਹ ਕਹਿੰਦੇ ਵੀ ਤੂੰ ਪੈਸੇ ਚੱਕ ਚੱਕ ਪਾਈ ਜਾਂਦਾ, ਕਰਦਾ ਕੀ ਆ?
ਹਾਂ।
ਬੰਦਾ ਐਡਾ ਖੁਸ਼ ਮਿਜ਼ਾਜ ਯਾਰ, ਪੂਰਾ ਖੁਸ਼ ਦਿਲ ਬੰਦਾ, ਉਹਨੇ ਕਹਿਣਾ ਕੋਈ ਨਾ ਯਾਰ, ਰੱਬ ਦੇਊਗਾ, ਕੋਈ ਨਹੀਂ, ਆਏਂ ਨਹੀਂ, ਆਏਂ ਲੰਘ ਜੂ, ਆਹ ਲੰਘ ਗਏ ਦਿਨ, ਆਹ ਵੀ ਨਹੀਂ ਰਹਿਣੇ।
ਪਾ ਤੇ ਪਾ। ਹਾਂ।
ਅਖੀਰ ਟ੍ਰੇਨ ਮੂਹਰੇ ਛਾਲ ਮਾਰੀ ਉਹਨੇ।
ਓ ਭਾਈ।
ਠੀਕ ਹੈ, ਕਿਉਂਕਿ ਉਹਨਾਂ ਨੇ ਘਰ ਤੋਂ ਜਵਾਬ ਦਿੱਤਾ ਬਈ।
ਅੱਛਾ ਜੀ।
ਘਰ ਵੀ ਨੱਪ ਲਿਆ, ਪਲਾਟ ਵੀ ਨੱਪ ਲਿਆ, ਪੈਸਾ ਵੀ ਖਾ ਗਏ। ਠੀਕ ਹੈ, ਉਹਦੇ ਬੱਚੇ ਉੱਥੇ ਆ, ਬੱਚੇ ਡਰਦੇ ਨਹੀਂ ਆਉਂਦੇ ਵੀ ਇਹਨਾਂ ਨੇ ਸਾਡਾ ਪਿਓ ਕੀ ਕਹਿ ਕੇ ਇੱਥੇ ਟ੍ਰੇਨ ਮੂਹਰੇ ਕਰਤਾ, ਤੇ ਸਾਨੂੰ ਕੀ ਕਰਨਗੇ ਉੱਥੇ ਗਿਆਂ ਨੂੰ।
ਮਜਬੂਰ ਕਰਤਾ। ਹਾਂ।
ਠੀਕ ਹੈ, ਹੁਣ ਮੈਂ ਤੇ ਮਿੰਟੂ ਨੇ ਹਾਰ ਕੇ ਆ ਕੇ ਉਹ ਕੇਸ ਕਰਿਆ, ਮਿੰਟੂ ਪਾਵਰ ਅਟਾਰਨੀ ਲੈ ਕੇ ਆਇਆ।
ਅੱਛਾ ਜੀ।
ਹੁਣ ਜਾ ਕੇ ਉਹਨਾਂ ਤੇ ਕੇਸ ਹੋਇਆ, ਹੁਣ ਉਹਨਾਂ ਦਾ ਘਰ ਖਾਲੀ ਕਰਾ ਕੇ ਦੇਣਾ। ਇੰਨਾ ਖੂਨ ਸਫੈਦ ਹੋ ਗਿਆ, ਜੇ ਆਪਾਂ ਕਿਸੇ ਨੂੰ ਉਂਗਲ ਫੜਾਉਂਦੇ ਆ ਨਾ, ਅਗਲਾ ਗਲ ਫੜਦਾ ਬਈ।
ਅਗਲਾ ਗੁੱਟ ਫੜਦਾ। ਗਲ ਫੜਦਾ, ਸਹੀ ਗੱਲ ਹੈ।
ਆਹ ਜਿਹੜੇ ਡਰਾਈਵਰ ਦਾ ਮੈਂ ਚੂਲਾ ਪਵਾਉਣ ਨੂੰ ਕਹਿੰਦਾ ਸੀਗਾ, ਮੈਂ ਵੀਡੀਓ ਪਾਈ ਸੀ, ਉਹ ਡਰਾਈਵਰ ਨੂੰ ਮੈਂ ਲੈ ਗਿਆ।
ਅੱਛਾ ਜੀ।
ਸਾਰਾ ਕੁਝ ਕਰਕੇ ਦਵਾਈ ਦਵਾ ਕੇ ਉਹਨੂੰ ਘਰੇ ਛੱਡਤਾ ਸੀ, ਠੀਕ ਹੈ।
ਹਾਂਜੀ, ਹਾਂਜੀ।
ਤੇ ਉਹਦੇ ਜਿਹੜੇ ਨਾਲ ਦੇ ਆ, ਉਹ ਕਹਿੰਦੇ ਵੀ ਥੋੜ੍ਹੇ ਜਿਹੇ ਪੈਸੇ ਦੇ ਬਾਬਾ ਖਰਚੇ ਨੂੰ। ਮੈਂ 3000 ਖਨੀ ਕਿੰਨੇ ਦੇ ਤੇ ਉਹਨਾਂ ਨੂੰ।
ਠੀਕ ਹੈ।
ਉਹਨਾਂ ਨੇ ਰਾਤ ਨੂੰ ਦਾਰੂ ਪੀ ਲਈ।
ਉਹਨਾਂ ਪੈਸੇ।
ਠੀਕ ਹੈ, ਨਾਲ ਹੀ ਉਹ ਰਲਿਆ ਵਾ। ਮੈਨੂੰ ਗੁਆਂਢੀਆਂ ਦਾ ਲਾਂਭਾ ਆਇਆ, ਉਹ ਕਹਿੰਦਾ 2 ਵਜੇ ਤੱਕ ਭਾਂਡੇ ਭੰਨੀ ਗਏ ਬਾਬਾ ਯਾਰ ਇਹ।
ਕੀ ਭਲਾ।
ਮੈਂ ਕਿਹਾ ਯਾਰ ਫਿੱਟੇ ਮੂੰਹ ਤੁਹਾਡੇ ਜੰਮਣ ਦੇ ਯਾਰ, ਤੇਰਾ ਇਲਾਜ ਕਰਾਇਆ ਯਾਰ ਤੂੰ, ਹਨਾ। ਫੇਰ ਫੋਨ ਆਉਂਦਾ ਹੈ ਦੂਜੇ ਮੁੰਡੇ ਦੇ ਫੋਨ ਤੇ, ਸਾਡੇ ਵਾਲੇ ਦੇ ਤੇ।
ਅੱਛਾ।
ਅਖੇ ਯਾਰ ਇਹਦੇ ਸੌਦੇ ਦੇ ਪੈਸੇ ਬਹੁਤ ਖੜ੍ਹੇ ਆ ਪੁਰਾਣੇ।
ਅੱਛਾ, ਰਾਸ਼ਨ ਦੇ।
ਉਹ ਬਹੁਤ ਬਣੇ ਪਏ ਆ, 10,000 ਵਾਂਗੂ ਉਹ ਦੇਣੇ ਆ ਤੇ ਗਾਂਹ ਸੌਦਾ ਇਹਨੇ ਕਿੱਥੋਂ ਲੈਣਾ, ਇਹਨੂੰ ਦੱਸੋ।
ਅੱਛਾ।
ਕਿਉਂ, ਮੈਂ ਕਿਹਾ ਅਸੀਂ ਗੋਦ ਲੈ ਲਿਆ ਇਹ?
ਸਹੀ ਗੱਲ ਹੈ।
ਹੈਂ?
ਅਸੀਂ ਕਿਹੜੀ ਸਾਰੀ ਜ਼ਿੰਦਗੀ ਦੀ ਰਜਿਸਟਰੀ
ਗਾਂਹ ਜਿਹੜੇ ਮੇਰੇ ਮੁੰਡੇ ਯਾਰ ਦੋਸਤ ਸੀ, ਉਹ ਮੈਨੂੰ ਕਹਿੰਦੇ, ਬਾਬਾ ਹੱਥ ਜੋੜ ਦੇ, ਆਪਾਂ ਦਵਾਈਆਂ ਲੈ ਕੇ ਦੇ ਦਿਆ ਕਰ ਮਨੁੱਖਤਾ ਦੀ ਸੇਵਾ 'ਚ।
ਹਾਂ। ਹਾਂ।
ਅਨਮੋਲ ਕਵਾਤਰੇ ਕੋਲੇ।
ਹਾਂ।
ਆਪਾਂ ਉੱਥੇ ਮਿੰਟੂ ਦੇ ਤੇ ਉਹਨਾਂ ਕੋਲੇ ਸੇਵਾ ਕਰਿਆ ਕਰਾਂਗੇ, ਜੇ ਕੋਈ ਮਰੀਜ਼ ਹੁੰਦਾ ਉੱਥੇ ਭੇਜ ਦਿਆ ਕਰ।
ਸਹੀ ਗੱਲ ਹੈ।
ਆਪਾਂ ਦਫਾ ਕਰ, ਜੇ ਤੂੰ ਪਿੰਡ ਦੇ ਦੀ ਕਰਦਾ ਤਾਂ ਇੱਥੇ ਬਾਹਰ 'ਚ ਖੜ੍ਹੇ ਹੀ ਰਹਿੰਦੇ ਆ।
ਬਿਲਕੁਲ, ਬਿਲਕੁਲ।
ਕਿਹਨੂੰ ਕਿਹਨੂੰ ਕੀ ਕੀ ਦੇਵਾਂਗੇ ਆਪਾਂ ਇਹਨਾਂ ਨੂੰ ਯਾਰ?
ਸਹੀ ਗੱਲ ਹੈ, ਬਿਲਕੁਲ।
ਹੈਂ? ਅੱਜ ਕੱਲ੍ਹ ਪਤਾ ਹੀ ਨਹੀਂ ਕੀ ਹੋਈ ਜਾਂਦਾ ਹੈ, ਕੀ ਨਹੀਂ, ਰੱਬ ਹੀ ਜਾਣੇ। ਇੱਕ ਨੇ ਮੈਨੂੰ ਫੋਟੋ ਪਾਤੀ, ਕਹਿੰਦਾ ਡਰਾਈਵਰ ਦੀ ਮਾਂ ਬਿਮਾਰ ਹੈ। ਅੱਛਾ। ਮੈਂ ਜਾ ਕੇ 5000 ਰੁਪਈਆ ਸੈਂਡ ਕਰਤਾ। ਅੱਛਾ। ਕਹਿੰਦੇ ਬਾਬਾ ਪੰਜ ਹੋਰ ਕਰ ਦੇ। ਮੈਂ ਕਿਹਾ ਚੱਲ ਪੁੱਤ ਐਂ ਕਰੋ, ਮੈਂ ਕਿਹਾ ਕਰ ਦਿੰਨਾ, ਅਜੇ ਮੇਰੇ ਖਾਤੇ 'ਚ ਹੈ ਨਹੀਂ। ਕਹਿੰਦੇ BMC 'ਚ ਆ ਬਰਨਾਲੇ। ਅੱਛਾ। BMC hospital ਦਾ ਨਾਂ ਲਿਆ ਉਹਨਾਂ ਨੇ।
ਹਾਂਜੀ, ਹਾਂਜੀ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਜਾਣਾ ਸੀਗਾ ਸੰਗਰੂਰ ਨੂੰ। ਅੱਛਾ। ਮੈਂ ਕਿਹਾ ਚੱਲ ਬਰਨਾਲੇ ਜਾਂਦੇ ਹੋਏ ਨਾਲੇ ਮਾਤਾ ਨੂੰ ਮਿਲ ਜਾਂਗੇ, ਨਾਲੇ ਮੈਂ ਕਿਹਾ ਆਪਾਂ ਉਧਰ ਗਾਂਹ ਲੰਘ ਜਾਂਗੇ।
ਨਾਲੇ ਪਤਾ ਲੈ ਜਾਂਗੇ।
ਹਾਂਜੀ। ਮੈਂ ਕੀ ਕਰਿਆ, ਮਾਸਟਰ ਨੇ ਬੈਠੇ ਨੇ ਮੇਰਾ ਫੋਨ ਚੱਕ ਕੇ ਮਾਤਾ ਦੀ ਫੋਟੋ ਵੇਖਣ ਲੱਗ ਗਿਆ, ਉਹਨੇ ਜ਼ੂਮ ਕਰ ਲਈ। ਅੱਛਾ। ਉਹ ਕਹਿੰਦਾ, ਬਾਬਾ, ਕਹਿੰਦਾ, ਫੋਟੋ ਨੂੰ ਗੌਰ ਨਾਲ ਕਿਉਂ ਨਹੀਂ ਵੇਂਹਦਾ ਯਾਰ ਤੂੰ? ਅੱਛਾ। ਮੈਂ ਕਿਹਾ ਕਿਵੇਂ? ਕਹਿੰਦਾ ਗਰਮੀ ਕਿੰਨੀ ਹੈ? ਮੈਂ ਕਿਹਾ ਹਾਂ। ਕਹਿੰਦਾ ਮਾਤਾ ਤਾਂ ਰਜਾਈ ਲਈ ਪਈ ਹੈ। ਅੱਛਾ। ਇਹ ਤਾਂ ਫੋਟੋ ਹੀ ਪਹਿਲਾਂ ਦੀ ਹੈ।
ਪੁਰਾਣੀ ਵੀ ਕੋਈ ਫੋਟੋ ਪਾਤੀ।
ਮੈਂ ਕਿਹਾ ਚੱਲ ਆਪਾਂ ਪੰਜ ਹੀ ਦਿੱਤਾ ਹੈ, ਆਪਾਂ ਉੱਥੇ ਚੱਲਦੇ ਆਂ, ਪਤਾ ਲੱਗ ਜੂ।
ਪਤਾ ਲੱਗ ਜੂ, ਹਾਂ, ਸੱਚ ਝੂਠ।
ਤੇ ਕਹਿੰਦਾ ਪੰਜ ਹੀ ਸੀਗਾ ਤੇਰੇ ਕੋਲੇ, ਉਹ ਤਾਂ ਦੇਤਾ।
ਹਾਂ, ਪੰਜ ਹੀ ਸੀਗਾ, ਉਹ ਵੀ ਉਹਨੂੰ ਦੇਤਾ।
ਹਾਂ, ਕਹਿੰਦਾ ਹੁਣ ਆਪਾਂ ਨੂੰ ਤਾਂ ਪੈਸੇ ਚਾਹੀਦੇ ਆ। ਹਾਂ। ਜਦੋਂ ਅਸੀਂ ਉੱਥੇ ਹਸਪੀਟਲ ਜਾ ਕੇ ਉਹਨਾਂ ਨੂੰ ਫੋਨ ਲਾਇਆ, ਮੈਂ ਕਿਹਾ ਕਾਕਾ ਅਸੀਂ BMC hospital ਆ ਗਏ ਆਂ। ਹਾਂ। ਵੀ ਇੱਥੇ ਤਾਂ ਮਾਤਾ ਹੈ ਨਹੀਂ। ਓਹੋ, ਮਾਤਾ ਤਾਂ ਰੈਫਰ ਕਰਤੀ, ਕਹਿੰਦਾ PGI ਨੂੰ।
ਓਏ ਹੋਏ।
ਮੈਂ ਕਿਹਾ ਤੁਸੀਂ BMC ਆ ਕੇ ਪੈਸੇ ਲੈ ਜਾਓ।
ਹਾਂ, ਹਾਂ।
ਅਸੀਂ ਉੱਥੇ ਖੜੇ ਆਂ।
ਠੀਕ ਹੈ।
ਠੀਕ ਹੈ। ਮੈਂ ਕਿਹਾ ਇਸ ਨਾਂ ਦੀ, ਉਹ ਕਹਿੰਦੇ ਮਾਤਾ ਹੀ ਹੈ ਨਹੀਂ ਸਾਡੇ ਕੋਲੇ ਯਾਰ।
ਸਾਡੇ ਕੋਲ ਪੇਸ਼ੈਂਟ ਹੀ ਨਹੀਂ ਆਇਆ।
ਨਾਲੇ ਆ ਕੇ ਸਾਨੂੰ ਸ਼ੱਕ ਕਢਾਓ ਸਾਡਾ, ਤੇ ਨਾਲੇ ਪੈਸੇ ਲੈ ਜਾਓ।
ਨਾਲੇ ਪੈਸੇ
ਮੈਂ ਕਿਹਾ ਵੀ ਚੱਲ ਕੇਰਾਂ ਵਿਸਕਾਰ ਕੇ ਸੱਦ ਲੈਂਦੇ ਆਂ। ਹਾਂ। ਤੇ ਦੁਬਾਰਾ ਫੋਨ ਲਾਇਆ, ਫੋਨ ਬੰਦ।
ਬਾਬਾ, ਇਹ ਤਾਂ ਨਾ ਸੱਚੇ ਬੰਦਿਆਂ ਦਾ ਵੀ ਅੱਗਾ ਮਾਰੀ ਜਾਂਦੇ ਨੇ।
ਮਾਰੀ ਜਾਂਦੇ।
ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਨਾ ਸਤਪਾਲ ਸਿੰਘ SHO ਹੈ, ਉਹ ਮਤਲਬ ਰਿਟਾਇਰ ਹੋ ਗਿਆ ਹੁਣ। ਉਹ ਮਤਲਬ ਵੀ 91, 92 ਦੇ ਵਿੱਚ ਨੌਕਰੀ ਉਹਨਾਂ ਦੇ, ਗੁਰਦੇਵ ਸਿੰਘ, ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਜਦੋਂ ਫੜੇ ਸੀਗੇ, ਉਦੋਂ ਵੀ ਉਹ ਥਾਣੇ ਸੀਗਾ। ਹਾਂ। ਉਹ ਨਾ ਬਹੁਤ ਮੰਨ ਲਓ ਵੀ ਉਹਨੇ ਲੋਕਾਂ ਦਾ ਭਲਾ ਕਰਿਆ। ਸਤਪਾਲ ਸਿੰਘ ਬਹੁਤ ਵਧੀਆ ਇਨਸਾਨ ਨੇ, ਮੈਂ
ਅੱਛਾ, ਹਾਂ, ਸਾਡਾ ਮੋਗੇ ਵਾਲਾ ਹੈਗਾ, ਹੈਗਾ, ਹੈਗਾ।
ਤਾਂ ਬਾਈ ਉਹ ਰਾਤ ਵੀਡੀਓ ਪਾ ਰਹੇ, ਉਹਦੀ ਫੋਟੋ ਲਾ ਕੇ ਨਾ ਆਪਣੇ ਨੰਬਰ ਤੇ ਉਹਦੇ ਯਾਰਾਂ ਦੋਸਤਾਂ ਨੂੰ ਬਾਈ ਫੋਨ ਲਾਈ ਜਾਂਦਾ। ਤੇ ਉਹ ਬੰਦਾ ਮੰਨ ਲਓ ਵੀ ਹੈਗਾ ਪਾਕਿਸਤਾਨ ਕੰਨੀਓਂ ਆਏ ਹੋਏ ਰਿਫਿਊਜੀ ਨੇ ਉਹ। ਉਹ ਕਿਸੇ ਬੰਦੇ ਨੂੰ ਫੋਨ ਲਾਇਆ, ਉਹਦਾ ਕੋਈ ਦੋਸਤ ਸੀ ਲੁਧਿਆਣੇ। ਉਹ ਕਹਿੰਦਾ ਯਾਰ ਵੀ ਸਤਪਾਲ ਦੀ ਤਾਂ ਆਵਾਜ਼ ਹੀ ਨਹੀਂ, ਕਹਿੰਦਾ ਸਤਪਾਲ ਤਾਂ ਮਲਵਈ ਜੱਟ ਹੈ। ਉਹ ਤਾਂ ਆਵਾਜ਼ ਹੀ ਕਹਿੰਦਾ ਵੀ ਹੋਰ ਤਰ੍ਹਾਂ ਦੀ ਹੈ। ਕਹਿੰਦਾ ਜੀ ਮੇਰਾ ਗਲਾ ਖਰਾਬ ਹੋਇਆ ਹੋਇਆ। ਫਿਰ ਉਹਨੇ ਕੱਲ੍ਹ ਕੰਪਲੇਂਟ ਕੰਪਲੂਟ ਵੀ ਕੀਤੀ ਸਤਪਾਲ ਸਿੰਘ ਨੇ, ਤੇ ਉਹਨੇ ਵੀਡੀਓ ਵੀ ਪਾਈ, ਕਹਿੰਦਾ ਬਾਈ ਕਿਤੇ ਊਂ ਨਾ ਕਹਿੰਦਾ ਕਿਸੇ ਚੱਕਰ 'ਚ ਆ ਜਾਓ। ਇਹ ਸੱਚੇ ਬੰਦਿਆਂ ਦੇ ਵੀ ਅੱਗਾ ਮਾਰਦੇ, ਜਿਹੜਾ ਲੋੜਵੰਦ ਬਾਬਾ ਉਹਨਾਂ ਦਾ ਵੀ ਕਰੀ ਜਾਂਦੇ ਨੇ ਖਰਾਬ।
ਬਾਕੀ ਕੰਪਲੇਂਟ ਨਾਲ ਕੁਛ ਨਹੀਂ ਹੁੰਦਾ ਬਾਪੂ। ਇੱਥੇ ਆਹ ਸਾਡਾ ਮੋਟਰਸਾਈਕਲ ਚੱਕਿਆ, 4-5 ਦਿਨ ਹੋ ਗਏ, ਗੇਟਾਂ 'ਚੋਂ ਲੈ ਗਏ ਚੱਕ ਕੇ। ਅੱਛਾ। ਸਾਨੂੰ ਇਹ ਵੀ ਪਤਾ ਵੀ ਫਲਾਨਾ ਬੰਦਾ ਲੈ ਗਿਆ। ਅੱਛਾ। ਉਲਟਾ ਮੈਨੂੰ ਥਾਣੇਦਾਰ ਕਹਿੰਦਾ ਤੇਰੇ ਕੈਮਰੇ ਨਹੀਂ ਲੱਗੇ? ਅੱਛਾ। ਮੈਂ ਕਿਹਾ ਲੱਗੇ ਆ। ਤੇ ਫੇਰ ਕਹਿੰਦਾ ਕੈਮਰੇ ਲੱਗਿਆਂ 'ਚ ਵੀ ਲੈ ਗਏ ਚੱਕ ਕੇ। ਮੈਂ ਕਿਹਾ ਤੇ ਕਿਉਂ ਕੈਮਰਿਆਂ ਨੇ ਬੰਦਾ ਫੜਨਾ ਸੀ?
ਬੰਦਾ ਫੜਨਾ, ਸਹੀ ਗੱਲ, ਉਹ ਤਾਂ ਫੋਟੋ ਹੀ ਉਹਨੇ ਉਹ ਕਰਨੀ ਹੈ।
ਹੈਂ, ਉਹ ਤਾਂ ਦੱਸ ਹੀ ਜਾਂਦਾ ਵੀ ਆਹ ਲਈ ਜਾਂਦਾ, ਹੋਰ ਕੈਮਰਿਆਂ ਨੇ ਕੈਂਚੀ ਥੋੜ੍ਹਾ ਮਾਰਨੀ ਹੈ ਬੰਦੇ ਨੇ।
ਵੀ ਜਾਂ ਕੈਮਰਿਆਂ ਨੇ ਮੋਟਰਸਾਈਕਲ ਖਿੱਚ ਲਿਆ ਵੀ ਜਾਣ ਨਹੀਂ ਦਿੱਤਾ। ਕਮਾਲ ਆ ਯਾਰ। ਉਹ ਬਈ ਉੱਥੇ ਕਿਹੜਾ ਜਾਂਦਾ ਯਾਰ, ਥਾਣੇ ਵਾਲਿਆਂ ਕੋਲੇ ਆਪਦੇ ਕੋਲੇ ਟਾਈਮ ਹੈ ਨਹੀਂ।
ਸਹੀ ਗੱਲ ਆ।
ਠੀਕ ਹੈ, ਥਾਣੇ 'ਚ ਇੱਕ ਗੱਡੀ ਹੈ ਸਰਕਾਰੀ।
ਅੱਛਾ ਜੀ।
ਤੇ ਥਾਣੇਦਾਰ ਚਾਰ ਆ, ਕਿਸੇ ਨੇ ਮੋਗੇ ਜਾਣਾ ਹੈ, ਕਿਸੇ ਨੇ ਹਸਪਤਾਲ ਜਾਣਾ ਹੈ, ਕਿਸੇ ਨੇ ਕਿਤੇ ਜਾਣਾ ਹੈ।
ਹਾਂਜੀ, ਹਾਂਜੀ।
ਹੁਣ ਕਿਹੜਾ ਆਪਦੀ ਗੱਡੀ ਲੈ ਕੇ ਆਪਦਾ ਤੇਲ ਪਵਾ ਕੇ ਜਾਵੇ ਬਈ?
ਸਹੀ ਗੱਲ ਆ।
ਐਡੀ ਕਿੱਡੀ ਕੁ ਤਨਖਾਹ ਇਹਨਾਂ ਦੀ?
ਸਹੀ ਗੱਲ ਆ, ਕਿੱਥੇ ਮੋਟਰਸਾਈਕਲ?
ਠੀਕ ਹੈ, ਤੇ ਜੇ ਊਂ ਕਿਸੇ ਤੋਂ ਤੇਲ ਪਵਾਉਂਦੇ ਆ ਕੰਮ ਵਾਲੇ ਤੋਂ, ਤਾਂ ਆਪਾਂ ਕਹਿੰਦੇ ਨੇ ਰਿਸ਼ਵਤ ਮੰਗਦਾ।
ਮੰਗਦੇ, ਸਹੀ ਗੱਲ ਆ। ਇਹ ਤਾਂ ਸਰਕਾਰ ਨੂੰ ਚਾਹੀਦਾ ਜੇ ਚਾਰ ਥਾਣੇਦਾਰ ਨੇ, ਉਹਨਾਂ ਚਾਰਾਂ ਨੂੰ ਗੱਡੀਆਂ ਦੇਣ ਅਲੱਗ ਅਲੱਗ।
ਗੱਡੀਆਂ ਦੇਣ।
ਹਾਂ, ਤਾਂ ਹੀ ਤਾਂ ਹੀ ਕੰਮ ਕਰਨਗੇ।
ਕੰਮ ਹੋਣਗੇ। ਤੇਲ ਦੇਣ।
ਹਾਂ।
ਹੁਣ ਤੇਲ ਤਾਂ ਦੇਣਾ ਨਹੀਂ।
ਸਹੀ ਗੱਲ।
ਥਾਣੇਦਾਰ ਮੇਰੀ ਖਾਤਰ ਹੁਣ ਦੱਸ ਦਿਓ ਪਿੰਡਾਂ 'ਚ ਕਿਵੇਂ ਗੇੜੇ ਕੱਢੂਗਾ ਬਈ?
ਹਾਂ, ਸਹੀ ਗੱਲ ਆ।
ਫੇਰ ਉਹਨੂੰ ਨਹੀਂ ਪਤਾ 10,000 ਦਾ ਮੇਰਾ ਖਰਚਾ ਆ ਜੂਗਾ ਇਹਦੇ ਮਗਰ ਫਿਰਦੇ ਦਾ, ਤੇ ਮੈਂ 10,000, ਸਾਡਾ 20-25 ਹਜ਼ਾਰ ਦਾ ਮੋਟਰਸਾਈਕਲ ਆ, ਤੇ ਫਿਰ ਅਸੀਂ ਵੀ ਕਾਹਤੋਂ ਦੇਵਾਂਗੇ ਉਹਨੂੰ?
ਸਹੀ ਗੱਲ ਆ, ਆਹੋ।
ਹੈਂ?
ਬਿਲਕੁਲ।
ਵੀ ਇਸ ਕਰਕੇ ਆਹ ਰੌਲੇ ਪੈਂਦੇ ਆ, ਹੋਰ ਗੱਲ ਕੋਈ ਨਹੀਂ। ਜਿੱਦੇ ਇਹ ਗੱਲ ਕਲੀਅਰ ਹੋ ਗਈ, ਵੀ ਹਾਂ ਵੀ ਆਹ ਥਾਣੇਦਾਰ ਆ, ਵੀ ਆਹ ਚੱਕ ਥਾਣੇਦਾਰਾ ਤੇਲ ਪਵਾ ਗੱਡੀ ਚ ਆਪਦੀ ਚ, ਸਾਡਾ ਕੰਮ ਕਰਕੇ ਦੇ।
ਹਾਂਜੀ, ਹਾਂਜੀ। ਸਾਡਾ ਕੰਮ ਕਰਕੇ ਦੇ। ਉਦਣ ਕਰੂ ਪੁਲਿਸ। ਹੈਂ? ਪੁਲਿਸ ਨੂੰ ਵੀ ਜੇ
ਆਹ ਚੱਕ 2000 ਰੁਪਈਆ ਤੇਲ ਪਵਾ ਲਈਂ, ਉਹਦਾ ਕੀ ਪਤਾ ਆਪਾਂ ਵਿਜੀਲੈਂਸ ਤੋਂ ਲੈ ਕੇ ਦੇ ਦਈਏ।
ਸਹੀ ਗੱਲ ਆ।
ਉਹ ਤਾਂ ਰਗੜਿਆ ਹੀ ਪਿਆ।
ਰਗੜਿਆ ਪਿਆ, ਸਹੀ ਗੱਲ।
ਸਰਕਾਰੀ ਬੰਦੇ ਦੀਆਂ ਤਾਂ ਜੜ੍ਹਾਂ ਉੱਤੇ ਆ ਬਾਬਾ, ਉਹਦਾ ਤਣੇ ਵੀ ਹੈ ਨਹੀਂ।
ਬਿਲਕੁਲ ਸਹੀ ਗੱਲ, ਉਹ ਤਾਂ ਵਿਚਾਰਾ ਨੌਕਰੀ ਵੀ ਜਾਊਗਾ ਤੇ ਬੱਚੇ ਉਹਦੇ ਰੁਲਣਗੇ ਅਲੱਗ। ਸਹੀ ਗੱਲ ਆ।
ਨੌਕਰੀ ਦੇ ਤਾਂ ਕੋਈ ਕਿਸੇ ਨੂੰ ਸਕਦਾ ਨਹੀਂ, ਖੋਹਣ ਲੱਗੇ ਮਿੰਟ ਲਾਉਂਦੇ ਆ ਹੁਣ।
ਮਿੰਟ ਜੀ ਮਿੰਟ, ਸਹੀ ਗੱਲ ਆ।
ਠੀਕ ਹੈ, ਕਿਉਂਕਿ ਪੁਲਿਸ ਦਾ ਕੰਮ ਹੈ ਫੜਨਾ ਆਪਾਂ ਨੂੰ।
ਹਾਂ, ਹਾਂ।
ਜੇ ਆਪਾਂ ਚੋਰ ਆਂ, ਆਪਾਂ ਨੂੰ ਫੜਨਗੇ ਬਾਈ। ਜੇ ਆਪਾਂ ਸਾਧ ਆਂ, ਆਪਣੇ ਵੱਲ ਝਾਕਦੇ ਨਹੀਂ।
ਧੱਕੇ ਨਾਲ ਵੀ ਬਾਬਾ, ਜਿਵੇਂ ਛੱਤੀਸਗੜ੍ਹ 'ਚ ਮੇਰੇ ਦੇ ਉੱਤੇ ਵੀ ਕੇਸ ਪਿਆ ਸੀਗਾ, ਇੱਕ ਨਜਾਇਜ਼ ਹੀ ਕੇਸ ਪਿਆ ਸੀਗਾ, ਐਕਸੀਡੈਂਟ ਕਿਸੇ ਹੋਰ ਦਾ ਸੀਗਾ, ਚਲੋ ਪੈ ਗਿਆ ਮੇਰੇ ਤੇ।
ਹਾਂ।
ਤਾਂ ਉੱਥੇ ਮੰਨ ਲਓ ਵੀ ਮੈਂ ਨਕਸਲੀਆਂ ਨਾਲ ਅੰਦਰ ਰਿਹਾ ਸੀ ਚਾਰ ਕੁ ਦਿਨ ਹਵਾਲਾਤ 'ਚ, 2019 ਦੀ ਗੱਲ ਆ, ਪਿੱਛੇ ਜਿਹੇ ਰਿਟਾਇਰ ਹੋਇਆ, ਉਹਦੇ ਵਿੱਚ ਵੀ ਪੈਸਾ ਬਹੁਤ, 4-5 ਲੱਖ ਰੁਪਇਆ ਲੱਗ ਗਿਆ। ਉੱਥੇ ਬਾਬਾ ਮੈਂ ਦੇਖਿਆ, ਉੱਥੇ ਤੜਕੇ ਨਾ ਮੰਨ ਲਓ ਵੀ ਥਾਣੇ ਦੇ ਮੂਹਰੇ ਐਂ ਜਿਵੇਂ ਆਪਣੇ ਲੇਬਰ ਚੌਂਕ ਨਹੀਂ ਹੁੰਦਾ, ਐਦਾਂ ਆ ਕੇ ਖੜ ਜਾਂਦੇ ਨੇ ਉਹ ਆਪਣੇ, ਕੀ ਕਹਿੰਦੇ ਨੇ, ਆਦੀਵਾਸੀ।
ਹਾਂ।
ਜਿਵੇਂ ਮੰਨ ਲਓ ਵੀ ਮੈਂ ਤੁਹਾਡੇ ਤੇ ਪਰਚਾ ਕਰਾਤਾ, ਤੁਸੀਂ ਮੇਰੇ ਤੇ ਕਰਾਤਾ, ਬਰਸਾਤ ਦੇ ਦਿਨਾਂ 'ਚ।
ਹਾਂ।
ਤਾਂ ਕਈ ਬੰਦੇ ਨਾ ਉਹ ਗੱਲ ਨੂੰ ਬਾਬਾ ਝੂਠ ਮੰਨਦੇ ਨੇ, ਦੱਸੋ ਵੀ ਇਹ ਗੱਲ ਸਹੀ ਹੈ ਕਿ ਝੂਠ?
ਸਹੀ ਹੈ, ਬਿਲਕੁਲ, ਬਿਲਕੁਲ।
ਇਹ ਜਦੋਂ ਬਾਰਿਸ਼ ਆਉਂਦੀ ਹੈ, ਆਪਾਂ ਦੇਖਦੇ ਹੀ ਹਾਂ, ਉਹ ਬਾਰਿਸ਼ ਦੇ ਵਿੱਚ ਵੀ ਇੱਕ ਤਾਂ ਛੱਤ ਮਿਲ ਜਾਂਦੀ ਹੈ, ਇੱਕ ਰੋਟੀ ਮਿਲੀ ਜਾਂਦੀ ਹੈ ਜੇਲ੍ਹ 'ਚ।
ਹਾਂ। ਅੰਦਰ ਉੱਠ ਜਾਂਦੇ ਆ, ਬਸ ਰੋਟੀ ਖਾਈ ਜਾਂਦੇ ਆ।
ਹਾਂ।
ਅਗਲਾ ਕਹਿੰਦਾ ਰਲ ਮਿਲ ਕੇ ਯਾਰ, ਤੂੰ ਮੇਰੇ ਤੇ ਕਰਾ ਦੇ ਯਾਰ, ਮੈਂ ਤੇਰੇ ਤੇ ਕਰਾ ਦੇਣਾ, ਆਪਾਂ ਦੋਨੇ ਅੰਦਰ ਚੱਲਾਂਗੇ, ਰੋਟੀ ਖਾਵਾਂਗੇ। ਬਾਬਾ ਭੁੱਖ ਮਰੀ ਕਰਨ ਕੀ?
ਸਹੀ ਗੱਲ ਹੈ, ਗਰੀਬੀ ਇੰਨੀ ਹੈ, ਬਾਹਲੀ ਗਰੀਬੀ ਹੈ, ਸਹੀ ਗੱਲ ਕਹੀ।
ਹੁਣ ਕਈ ਬੰਦੇ ਰੋਟੀ ਮਾਰੀ ਜੇਲ੍ਹ 'ਚ ਬੈਠੇ ਆ।
ਹਾਂ।
ਆਹ ਜਿਹੜਾ ਹੁਣ ਸਾਡਾ ਮੋਟਰਸਾਈਕਲ ਚੱਕ ਕੇ ਲੈ ਗਿਆ, ਇਹਨੂੰ 2 ਸਾਲ ਹੋ ਗਏ ਸੀ ਅੰਦਰ ਇਹਨੂੰ।
ਅੱਛਾ।
2 ਸਾਲਾਂ ਬਾਅਦ ਆ ਗਿਆ। ਮੈਂ ਕਿਹਾ ਤੇਰੀ ਜ਼ਮਾਨਤ ਕਿਹਨੇ ਭਰਾਈ ਹੈ? ਕਹਿੰਦਾ ਕਿਸੇ ਨੇ ਨਹੀਂ।
ਅੱਛਾ, ਐਂ ਹੀ ਛੱਡਤਾ।
ਤੇ ਮੈਂ ਕਿਹਾ ਵੀ ਤੈਨੂੰ ਕਿਵੇਂ ਛੱਡਤਾ? ਕਹਿੰਦਾ ਜੱਜ ਨੇ ਬਰੀ ਕਰਤਾ। ਉਹ ਕਹਿੰਦਾ ਜਾਓ, ਇਹਦੇ ਮਗਰ ਤਾਂ ਕੋਈ ਆਉਂਦਾ ਨਹੀਂ।
ਹਾਂ ਵੀ ਇਹ ਤਾਂ
ਕਹਿੰਦਾ ਇਹਨੂੰ ਜਾਣ ਦਿਓ, ਕਹਿੰਦਾ ਇਹਦੀ ਜ਼ਮਾਨਤ ਕਿਹਨੇ ਕਰਾਉਣੀ?
ਇਹ ਤਾਂ ਮੁਲਾਕਾਤ ਵੀ ਨਹੀਂ ਆਉਂਦੀ ਕੋਈ।
ਹੈਂ, ਕਹਿੰਦਾ ਮੈਨੂੰ ਤਾਂ ਆਪਦੇ ਕੋਲੋਂ 100 ਰੁਪਈਆ ਦੇ ਕੇ ਜੇਲ੍ਹ ਵਾਲੇ ਨੇ ਕੱਢਿਆ, ਕਹਿੰਦੇ ਆਹ ਫੜ ਕਿਰਾਇਆ, ਘਰੇ ਜਾ ਵੜਾ ਯਾਰ, ਭੱਜ ਜਾ।
ਠੀਕ ਹੈ।
ਉਹਨੇ ਆਉਣ ਸਾਰ ਖਨੀ ਇੱਕ ਦਾ ਪੱਖਾ ਚੱਕ ਲਿਆ, ਸਾਡਾ ਮੋਟਰਸਾਈਕਲ ਚੱਕ ਲਿਆ, ਹੋਰ ਪਤਾ ਨਹੀਂ ਕਿਹਦਾ ਕਿਹਦਾ ਚੱਕਿਆ ਹੋਊਗਾ, ਹੁਣ ਫੜਿਆ ਤੋਂ ਜਾਣੇ।
ਹਾਂ, ਹਾਂ।
ਉਹ ਤਾਂ ਫੇਰ ਅੰਦਰ ਉੱਠ ਜੂਗਾ।
ਸਹੀ ਗੱਲ। ਇਹਨਾਂ ਵਾਸਤੇ ਤਾਂ ਬਾਬਾ ਘਰ ਹੀ ਉਹ ਹੈ।
ਫੇਰ ਸਾਲ ਖੰਡ ਨੂੰ, ਸਾਲ ਖੰਡ ਨਜ਼ਾਰੇ ਲਊ ਅੰਦਰ, ਫੇਰ ਆ ਜੂਗਾ।
ਸਹੀ ਗੱਲ ਹੈ।
ਉੱਥੇ ਅੰਦਰ ਮੇਰੇ ਵਰਗੇ ਇੱਕ ਹੋਰ ਕੈਦੀ ਹੁੰਦੇ ਜਿਹੜੇ ਉਹਨਾਂ ਦੇ ਭਾਂਡੇ ਭੂੰਡੇ ਧੋ ਦਿੰਦੇ ਆ, ਉੱਥੇ ਖਾਈ ਪੀ ਜਾਂਦੇ ਆ ਖੁੱਲ੍ਹਾ।
ਅੱਛਾ।
ਠੀਕ ਹੈ।
ਖਰਚਾ ਖੁਰਚਾ ਦੇਈ ਜਾਂਦੇ।
ਖਰਚਾ ਮਿਲੀ ਜਾਂਦਾ ਹੈ।
ਤੇ ਬਸ ਆਹੀ ਗੱਲ ਆ, ਐ ਟਾਈਮ ਪਾਸ ਹੋਈ ਜਾਂਦਾ ਹੈ।
ਬਾਬਾ
ਤਾਂ ਹੀ ਬੇੜਾ ਗਰਕ ਹੋ ਗਿਆ ਸਾਡੇ ਮੁਲਕ ਦਾ ਯਾਰ।
ਸਹੀ ਗੱਲ। ਬਾਬਾ ਜੀ, ਜਦੋਂ ਮੰਨ ਲਓ ਰਾਜਸਥਾਨ 'ਚ ਤੁਸੀਂ ਗਏ ਹਨਾ, ਇੱਥੇ ਆਪਣੇ ਕਿੱਥੇ ਹੋਟਲ ਕਰਿਆ ਸੀਗਾ?
ਆਪਾਂ ਭਾਫ।
ਭਾਫ, ਹਾਂ, ਫਲੌਦੀ ਭਾਫ ਹਨਾ।
ਹਾਂ।
ਤੇ ਬਾਬਾ ਉੱਥੇ ਮੰਨ ਲਓ ਜਿਹੜੀ ਉਹ ਹੁੱਕੋ ਵਾਲੀ ਗੱਲ ਸੀਗੀ, ਕਈ ਬੰਦੇ ਨਾ ਵਿੱਚ ਐਂ ਹੀ ਥੱਲੇ ਕਮੈਂਟ ਕਰੀ ਜਾਂਦੇ। ਹੁਣ ਆਪਾਂ ਤਾਂ ਬਾਬਾ ਪਤਾ, ਕਿਉਂਕਿ ਮੈਂ ਵੀ 25-26 ਸਾਲ ਗੱਡੀ ਚਲਾਈ ਆ।
ਹਾਂ।
ਠੀਕ ਹੈ, ਹੁਣ ਜਿਹੜੀਆਂ ਗੱਲਾਂ ਦਾ ਤੁਹਾਨੂੰ ਪਤਾ ਹੈ, ਉਹਦੇ ਵਿੱਚੋਂ 80% ਮੈਨੂੰ ਵੀ ਪਤਾ ਹੈ, ਕਿਉਂਕਿ ਮੈਂ ਆਪ
ਇਹ ਤਾਂ ਜਿਵੇਂ ਮੰਨ ਲਾ ਯਾਰ, ਜਿਹੜੇ ਹੁਣ ਇੱਕ ਮੈਂ ਨਾ ਡਿੱਗੀ ਵਾਲੀ ਗੱਲ ਪਾਈ ਸੀ, ਜੇਲ੍ਹ ਵਾਲੀ।
ਹਾਂਜੀ, ਹਾਂਜੀ।
ਪਾਈ ਸੀ ਨਾ?
ਹਾਂ, ਮੈਂ ਸੁਣੀ।
ਇੱਕ ਕਹਿੰਦਾ ਮੈਂ ਫੌਜੀ ਆ, ਮੈਂ ਫੌਜ 'ਚ ਰਿਹਾ, ਭਾਵੇਂ ਡਿੱਗੀ ਅਸੀਂ ਤਾਂ ਵੇਖੀ ਨਹੀਂ।
ਅੱਛਾ ਜੀ।
ਉਹ ਮੈਂ ਕਿਹਾ ਤੂੰ ਜੇਲ੍ਹ ਹੀ ਨਹੀਂ ਗਿਆ।
ਹਾਂ, ਜੇਲ੍ਹ ਹੀ ਨਹੀਂ ਗਿਆ।
ਜੇ ਤੇਰੇ ਪਿੰਡ ਦਾ ਕੋਈ ਜੇਲ੍ਹ ਗਿਆ, ਉਹਨੂੰ ਪੁੱਛ ਲਓ, ਦੱਸ ਦੂ ਵੀ ਡਿੱਗੀ ਕੀ ਹੁੰਦੀ ਹੈ।
ਕੀ ਹੁੰਦੀ, ਸਹੀ ਗੱਲ।
ਹੁਣ ਸਾਥੋਂ ਕਾਹਤੋਂ ਲੁਕਾਉਣਾ ਭਰਾਵਾ ਇਹ ਤੇ?
ਬਿਲਕੁਲ, ਬਿਲਕੁਲ।
ਹੈਂ, ਨੰਬਰ 2 ਤੇ ਜਿਹੜੀ ਹੁੱਕੋ ਵਾਲੀ ਗੱਲ ਆ, ਉਹ ਹੈਗੀ ਆਪਣੀ ਇੱਧਰਲੇ ਰੋਡ ਦੀ, ਦੇਸ ਨੋਕ ਕੋਲੇ।
ਠੀਕ ਹੈ ਜੀ।
ਆਪਣਾ ਨੋਖੇ ਤੋਂ ਅੱਗੇ ਪੈਂਦਾ ਸੀ ਢਾਬਾ ਆਪਣਾ ਬਾਲਾ ਜੀ।
ਠੀਕ ਹੈ ਜੀ।
ਨਗੌਰ ਤੋਂ 30 ਕਿਲੋਮੀਟਰ, 35 ਪਹਿਲਾਂ।
ਪਹਿਲਾਂ ਕਨੈਕਟਰ ਸਾਈਡ।
ਤੇ ਹਾਂ, ਕਨੈਕਟਰ ਸਾਈਡ, ਉੱਤੇ ਥਾਂ ਵਾਲਾ। ਉੱਥੇ ਸੀ ਉਹ ਬਾਲਾ ਜੀ ਦੇ ਸੀਗੇ ਹੁੱਕੋ ਹੋਣੀ, ਉਹ ਨਾਂ ਤਾਂ ਉਹਦਾ ਸੁੱਖਾ ਹੈ।
ਅੱਛਾ ਜੀ।
ਇਹ ਕਹਿੰਦੇ ਹੁੱਕੋ ਹੁੰਦੇ ਆ ਨਾ, ਜਿਵੇਂ ਰਕੇਸ਼ ਨੂੰ ਰਾਕਾ।
ਹਾਂ, ਹਾਂ,
ਇਹਨਾਂ ਦੀ ਬੋਲੀ ਹੋਰ ਆ ਨਾ।
ਹਾਂਜੀ, ਹਾਂਜੀ।
ਤੇ ਉਹ ਹਾਹਾ ਮੂਹਰੇ ਬੋਲਦੇ ਆ।
ਹਾਂ। ਹੈ ਕੀ ਬਾਬਾ, ਬਦਮਾਸ਼ ਸੀ ਹੁੱਕੋ, ਕੀ ਸੀਗਾ?
ਕਿਹੜੇ ਬਦਮਾਸ਼ ਯਾਰ, ਲੰਡੂ ਬਦਮਾਸ਼ ਨਹੀਂ ਹੁੰਦੇ, ਮੈਂ ਦਾਰੂ ਪੀ ਕੇ ਪੰਜਾਬੀਆਂ ਨੂੰ ਦਬਾਉਣ ਵਾਲੇ, ਬਾਹਰਲੇ ਨੂੰ।
ਧੱਕੇ ਨਾਲ ਛਿੱਤਰ ਖਾਂਦੇ ਹਾਂ।
ਜੇ ਕੋਈ ਟਰੱਕ ਦਾ ਟਾਇਰ ਪੈਂਚਰ ਹੋ ਗਿਆ, ਉਹਨੂੰ ਕਹਿਣਾ, "ਏ, 100 ਰੁਪਈਆ ਨਿਕਾਲ", ਉਹ ਬਦਮਾਸ਼।
ਬਸ ਰੰਗਬਾਜ਼ੀ ਵਾਲੇ।
ਹੁਣ ਸਾਡੇ ਕੋਲੇ ਮੂੰਹ ਹਨੇਰੇ ਜਿਹੇ ਆ ਗਏ।
ਅੱਛਾ, ਸ਼ਾਮੀਂ ਜੇ।
ਸ਼ਾਮ ਨੂੰ ਥ੍ਰੀ ਵੀਲਰ ਤੇ ਦੋ ਜਾਣੇ। ਹੁਣ ਮੈਂ ਕਿਹਾ ਵੀ ਚੱਲ, ਪਹਿਲਾਂ ਤਾਂ ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਆਏ ਵੇਖ ਲੈ ਗੱਡੀ ਕਿਹੜੀ ਤੇ ਹੈ। ਬੈਲੀ ਦਾ ਹੀ ਹੋਊਗਾ, ਹਨਾ?
ਕਿੱਡੇ ਕੁ ਹਾਂ, ਹਾਂ।
ਤੇ ਉਹ ਨਾਲ ਥ੍ਰੀ ਵੀਲਰ ਵਾਲੇ, "ਏ ਸਰਦਾਰ ਜੀ, ਖਾਣਾ ਲੈ ਕੇ ਆਓ, ਏ ਤੁਹਾਰੀ ਮਾਂ ਕੋ ਐਸੋ ਵੈਸੋ।" ਮੈਂ ਕਿਹਾ ਖਵਾ ਦੋ ਦੋ ਰੋਟੀਆਂ ਯਾਰ, ਦਫਾ ਕਰੋ।
ਵੀ ਕੱਲ੍ਹ ਹਾਂਜੀ, ਹਾਂ।
ਆਪਣਾ ਗਾਹਕੀ ਦਾ ਟਾਈਮ ਆ, ਹਨਾ? ਉਹਨਾਂ ਰੋਟੀਆਂ ਖਾ ਲਈਆਂ ਤੇ ਉਹਦਾ ਮੁੜ ਕੇ ਉਹ ਨਾਲ ਦੇ ਨੂੰ ਕਹਿੰਦਾ ਲੋਟ ਆ ਗਏ।
ਅੱਛਾ, ਵੀ ਚਲੋ ਰੋਜ਼ ਆਇਆ
ਇੱਥੇ ਦਬ ਕੇ ਮਾਰਿਆ ਕਰਾਂਗੇ। ਉਹਦਾ ਦੂਜੇ ਦਿਨ ਫੇਰ ਆ ਗਿਆ।
ਵੀ ਸਰਦਾਰ ਤਾਂ ਡਰ ਗਏ।
ਏ ਸਰਦਾਰ ਤੁਹਾਰੀ ਮਾਂ ਕਾ, ਮੈਂ ਕਿਹਾ ਓਏ ਚੁੱਪ।
ਅੱਛਾ।
ਟਰੱਕਾਂ ਵਾਲੇ ਆ, ਮੈਂ ਕਿਹਾ ਮੇਰੀ ਗੱਲ ਸੁਣ ਲੈ, ਟਰੱਕਾਂ ਵਾਲੋਂ ਕੀ ਮਾਂ ਆ ਗਿਆ। ਮੈਂ ਕਿਹਾ ਇੱਧਰ ਆ, ਇੱਧਰ ਆ।
ਅੱਛਾ,
ਹਨੇਰੇ ਚ ਲੈ ਗਿਆ, ਮੈਂ ਕਿਹਾ ਇੱਧਰ ਆਓ ਉਸਤਾਦ ਜੀ। ਮੈਂ ਕਿਹਾ ਆਪ ਦੇਖੋ ਬਦਮਾਸ਼ ਆਦਮੀ ਹੋ। अब ऐसा नहीं इधर चलेगा। ਮੇਰਾ ਲਫੜਾ, ਮੈਂ ਡਿੱਗ ਪਿਆ ਹਨੇਰੇ ਚ। ਅੱਛਾ। ਖੜਾ ਹੋ। ਮੈਂ ਕਿਹਾ, ਇਹ ਚਾਚਾ ਮਾਰਤੇ ਕਿਉਂ ਹੋ ਚਾਚਾ?
ਅੱਛਾ, ਫਿਰ ਸਿੱਧਾ ਹੀ ਚਾਚੇ ਦੇ।
ਦੋ ਤਿੰਨ ਹੋਰ ਛੱਡੀਆਂ ਉਹਨੂੰ, ਮੈਂ ਕਿਹਾ ਕੁਹਾੜੀ ਲੈ ਕੇ ਆ ਓਏ।
ਅੱਛਾ।
ਉਹ ਕਹਿੰਦੇ ਕਿ ਨਹੀਂ ਨਹੀਂ, ਉਹ ਲੋਕ ਡਰ ਗਏ, ਉਹਨਾਂ ਨੂੰ ਪਤਾ ਸੀ ਵੀ ਇਹ ਮਾਰੂਗਾ। ਮੈਂ ਕਿਹਾ ਕੁਹਾੜੀ ਲੈ ਕੇ ਆਓ।
ਅੱਛਾ।
ਇਹਦੇ ਪੈਰ ਵੱਢਣੇ ਆ ਸਾਲੇ ਦੇ, ਮੈਂ ਕਿਹਾ ਲੱਤਾਂ ਵੱਢਾਂਗੇ ਇਹਦੀਆਂ। ਇਹ ਚਾਚਾ ਮਰ ਜੂ ਨਾ ਚਾਚਾ, ਮੈਂ ਯਾਰ ਚਾਚਾ ਐਸੇ ਮਤ ਕਰੋ ਨਾ ਯਾਰ, ਚਾਚਾ ਦੁਬਾਰਾ ਨਹੀਂ ਆਊਂਗਾ ਨਾ ਇਧਰ ਮੈਂ।
ਅੱਛਾ।
ਮੈਂ ਕਿਹਾ ਤੈਨੂੰ ਮੈਂ ਬਣਾਉਣਾ, ਮੈਂ ਕਿਹਾ ਤੂੰ ਕਹਿੰਦਾ ਸੀ ਨਾ ਹੁੱਕੋ ਪੁੱਤ, ਮੈਂ ਕਿਹਾ ਅੱਜ ਨਹੀਂ ਜਾਂਦਾ ਸੁੱਕੋ।
ਸਹੀ ਗੱਲ।
ਆ ਸਾਡੇ ਧੱਕੇ ਚੜ੍ਹ ਗਿਆ, ਥ੍ਰੀ ਵੀਲਰ ਨਾਲ ਉੱਠ ਕੇ ਤੁਰਨ ਲੱਗੇ, ਮੈਂ ਕਿਹਾ ਬੈਠ।
ਕਹਿੰਦਾ, "हम तो कुछ बोले ही नहीं।" ਮੈਂ ਕਿਹਾ, "ਬੰਦਿਆਂ ਵਾਂਗੂ ਬੈਠ।" ਹਾਂ। ਮੈਂ ਕਿਹਾ, "ਤਾਂ ਨਾਲੀ ਚੋਂ ਮਿਰਚਾਂ ਲਿਆਓ ਚੱਕ ਕੇ, ਨਾਲੇ ਉੱਤੇ ਪਿਆਜ਼ ਪੂਜ ਪਏ ਆ, ਰੱਖੋ ਇਹਨੂੰ, ਧੋਣੇ ਵੀ ਨਹੀਂ, ਐਈਂ ਰੱਖੋ।"
ਅੱਛਾ, ਨਾਲੀ।
ਹਾਂ, ਮੈਂ ਕਿਹਾ, "ਨਹੀਂ ਤੇਰੇ को ਕਾਟ ਦੂੰਗਾ।" ਖਾ ਗਿਆ ਕਚੜ ਕਚੜ ਕਰਕੇ ਉਹ। ਅੱਛਾ। ਠੀਕ ਹੈ, ਜਿੰਨੀਆਂ ਪੁਰਾਣੀਆਂ ਰੋਟੀਆਂ ਦੇ ਦਿਓ ਇਹਨੂੰ, ਮੈਂ ਕਿਹਾ। ਅੱਛਾ। ਖਾ ਗਿਆ, ਮੈਂ ਕਿਹਾ, "500 ਰੁਪਈਆ ਰੱਖ।" ਅੱਛਾ। 500 ਹੀ ਨਿਕਲਿਆ ਉਹਦੇ ਕੋਲੋਂ, ਉਹਨੇ ਦੇ ਤਾ, ਕਹਿੰਦਾ ਲੈ ਫੜ। ਅੱਛਾ। ਕਹਿੰਦਾ, "मैं जाऊं?" ਮੈਂ ਕਿਹਾ, "ਜਾ, ਨਿਕਲ ਜਾ।" "इसको ले जाऊं?" ਕਹਿੰਦਾ। ਮੈਂ ਕਿਹਾ, "ਇਹ ਮਾਰਨਾ ਸੀ, ਤੂੰ ਜਾ।"
ਆਟੋ ਵਾਲੇ ਨੇ ਭਜਾ।
ਇਹਦੇ ਘਰੇ ਦੱਸ ਦੀਂ ਜਾ ਕੇ ਵੀ ਉੱਥੇ ਫੜ ਲਿਆ ਉਹਨਾਂ ਨੇ।
ਠੀਕ ਹੈ, ਸਰਦਾਰ।
ਉਹਨੇ ਦੱਸਿਆ ਵੀ ਆ ਕੇ ਘਰੇ ਉਹਦੇ। ਅੱਛਾ। ਉਹ ਕਹਿੰਦਾ, "ਮਰਨ ਦੇ," ਕਹਿੰਦਾ, "ਰੋਜ਼ ਦਾ ਕੰਮ ਸੀ, ਇਹਨੂੰ ਵੀ ਕੋਈ ਮਿਲਿਆ।" ਅੱਛਾ। ਉਹ ਮੰਤਰੀ ਦਾ ਮੁੰਡਾ ਵੱਜਦਾ ਸੀ, ਉਹਦਾ ਪਿਓ ਕਿਤੇ ਲੀਡਰ ਰਿਹਾ ਉਹ ਪਹਿਲਾਂ।
ਠੀਕ ਹੈ, ਠੀਕ ਹੈ।
ਉਹਦੀ ਚੱਕੀ ਲਾਈ ਸੀ ਵਿਚਾਰੇ ਦੀ। ਅੱਛਾ। ਤੇ ਦੁਖੀ ਬਹੁਤ ਸੀ ਉਹ ਇਹ ਤੋਂ।
ਅੱਛਾ, ਇਹ ਜਾ ਕੇ ਉਹਨੂੰ ਆਪਣੀ ਬਦਮਾਸ਼ੀ ਦਿਖਾਉਂਦਾ।
ਹਾਂ, ਸਾਡੇ ਕੋਲੇ ਹੁੰਦਾ ਸੀ, ਸਾਡਾ ਮੁੰਡਾ ਹੁੰਦਾ ਸੀ ਜੇਕੇ। ਅੱਛਾ। ਮੈਂ ਜੇਕੇ ਨੂੰ ਫੋਨ ਲਾਤਾ, ਮੈਂ ਕਿਹਾ, "ਜੇਕੇ ਆ ਜਾ," ਐਂ ਕਰਕੇ। ਉਹ ਜੇਕੇ ਆ ਗਿਆ। ਅਸੀਂ ਠੰਡ ਸੀਗੀ।
ਅੱਛਾ ਜੀ।
ਅਸੀਂ ਅੱਗ ਸੇਕੀ ਜਾਂਦੇ ਸੀ, ਉਹਨੇ ਉਹ ਮਾਰੀ ਲੱਤ, ਆਉਣ ਸਾਰ ਅੱਗ ਤੇ ਡਿੱਗ ਪਿਆ। ਮੈਂ ਕੱਢ ਲਿਆ ਵਿੱਚੋਂ। ਮੈਂ ਕਿਹਾ, "ਜੇਕੇ, ਇਹ ਤਾਂ ਪਹਿਲਾਂ ਹੀ ਬਹੁਤ ਛਿੱਲਿਆ ਮੈਂ, ਤੂੰ ਟਿਕ ਜਾ, ਦਿਨ ਚੜ੍ਹਨ ਦਾ ਮੌਕਾ ਵੇਖ।" ਮੈਂ ਕਿਹਾ, ਲੜਾਈ ਵਾਲੇ ਜਹਾਜ਼ ਵਾਂਗੂ ਨਾ, ਜਿਵੇਂ ਇੱਕ ਫਿਲਮ ਜੈਕੀ ਸ਼ਰਾਫ ਨਹੀਂ ਐਂ ਕਰਦੇ, ਦਿਨ ਨਹੀਂ ਚੜ੍ਹਦਾ, ਜਹਾਜ਼ ਉਡਾਉਣੇ ਆ।
ਮੈਂ ਦੇਖੀ ਫਿਲਮ। ਬਾਰਡਰ ਫਿਲਮ ਹੈ, ਹਾਂ। ਸਨੀ ਦਿਓਲ ਦੀ।
ਹਾਂ। ਉਹ ਸਾਡੇ ਨਾਲ ਬਣੀ ਵੀ ਸਭ ਨੂੰ ਦਿਨ ਨਾ ਚੜ੍ਹੇ, ਅਸੀਂ ਮੁੱਕੀਆਂ ਮਾਰਦੇ ਫਿਰੀਏ ਟੇਬਲਾਂ ਤੇ ਵੀ ਇਹਨੂੰ ਦਿਨ ਚੜ੍ਹੇ ਲੈ ਜਾਣਾ ਹੈ। ਅੱਛਾ। ਜਦੋਂ ਦਿਨ ਚੜ੍ਹ ਗਿਆ, ਅਸੀਂ 8 ਕੁ ਵਜੇ, ਮੈਂ ਕਿਹਾ ਵੀ ਹੁਣ ਦੁਕਾਨਾਂ ਵਾਲੇ ਆ ਗਏ ਹੋਣਗੇ, ਚਲੋ, ਮੈਂ ਕਿਹਾ ਹੁੱਕੋ ਨੂੰ ਮੂਹਰੇ ਬੰਨ੍ਹੋ। ਅੱਛਾ। ਪਿਕਅੱਪ ਦੇ ਮੂਹਰੇ ਬੰਨ੍ਹ ਲਿਆ ਸੀ।
ਅੱਛਾ, ਐਂ ਕਰਕੇ ਬਾਂਹ ਪਿੱਛੇ ਬੰਨ੍ਹ ਲਿਆ।
ਹਾਂ।
ਜਿਵੇਂ ਉਹ ਕਸ਼ਮੀਰ 'ਚ ਪੱਥਰ ਵਾਲੇ ਬੰਨ੍ਹੇ ਸੀ।
ਹਾਂ, ਮੂਹਰੇ ਬੰਨ੍ਹ ਕੇ ਅਸੀਂ ਸ਼ਹਿਰ 'ਚ ਲੈ ਗਏ। ਅੱਛਾ। ਜਦੋਂ ਉਹਦੇ ਘਰ ਕੋਲੇ ਲਿਆ ਕੇ ਅਸੀਂ ਤੋਰ ਲਿਆ।
ਅੱਛਾ, ਪੈਦਲ ਕਰ ਲਿਆ।
ਫੇਰ ਤੇਰੇ ਦੀ ਡੰਡਾ, ਲੈ ਤੇਰੇ ਦੀ ਡੰਡਾ। ਅੱਛਾ। ਹੁੱਕੋ ਦਾ ਪਿਓ ਤੇ ਮਾਂ ਬਾਹਰ ਖੜ੍ਹੇ। ਅੱਛਾ। ਉਹ ਕਹਿੰਦਾ, "ठोको, ठोको, मारो सरदार जी इसको, जितना मार होता है मारो," ਕਹਿੰਦਾ, "बहुत परेशान करता है ये।" ਅੱਛਾ। ਠੀਕ ਹੈ। ਫੇਰ ਭਾਈ ਉਹਨੇ ਕੀ ਕਰਿਆ? ਅੱਛਾ। ਜਦੋਂ ਅਸੀਂ ਘਰੇ ਛੱਡਿਆ ਲਿਜਾ ਕੇ, ਹੈ ਨਾ, ਹਾਂਜੀ। ਮੈਂ ਕਿਹਾ, ਜੇ ਅੱਜ ਤੋਂ ਬਾਅਦ ਉੱਧਰ ਗਿਆ ਨਾ, ਹਿਸਾਬ ਲਾ ਲਈਂ।
ਸਾਡੇ ਹੋਟਲ ਕੰਨੀ,
ਮੈਂ ਕਿਹਾ, ਨਾ ਚਾਚਾ, ਕਹਿੰਦਾ, कभी नहीं आऊंगा। ਅੱਛਾ। ਐਡੇ ਬੇਸ਼ਰਮ ਬੰਦੇ, ਤੀਜੇ ਦਿਨ ਮੈਨੂੰ ਫੋਨ ਲਾ ਲਿਆ। ਅੱਛਾ। "ਓ ਚਾਚਾ।" ਮੈਂ ਕਿਹਾ, "ਕੌਣ?" ਕਹਿੰਦਾ, "आपका ਹੁੱਕੂ।"
ਅੱਛਾ, ਤੀਜੇ ਦਿਨ ਹੀ ਫੋਨ ਲਾ ਲਿਆ।
ਹਾਂ, ਮੈਂ ਕਿਹਾ, ਕੋਈ ਕਸਰ ਰਹਿ ਗਈ? ਹਾਂ। ਕਹਿੰਦਾ, "ਨਹੀਂ ਚਾਚਾ," ਕਹਿੰਦਾ, "सब्जी का काम करा है," ਕਹਿੰਦਾ, "कोई ढाबे के लिए मेरे से ले लिया करो। अच्छा। आपका बेटा काम लग गया।" ਮੈਂ ਕਿਹਾ, ਸ਼ੁਕਰ ਆ, ਓਏ, ਤੇਰੇ ਤਾਂ ਵੱਜੀਆਂ ਰਾਸ ਆ ਗਈਆਂ।
ਰਾਸ ਆ ਗਈ, ਸਹੀ ਗੱਲ, ਸਿੱਧੀ।
ਹੈਂ, ਤੈਨੂੰ ਤਾਂ ਕੁੱਟ ਨੇ ਕੰਮ ਲਾਤਾ ਕੰਜਰਾ। ਕਿਉਂਕਿ ਹੁਣ ਉੱਥੇ ਮੈਂ ਬਰਾਤਾਂ ਵੀ ਕੁੱਟੀਆਂ ਬਈ। ਅੱਛਾ। ਉਹਨਾਂ ਦੀ ਕਿਹੜੀ ਬਰਾਤ ਹੁੰਦੀ ਹੈ, ਲੰਡੂ ਬਰਾਤ ਚੱਪਲਾਂ ਵਾਲੀ,
ਦੇਖਿਆ ਹੀ ਆ, ਸਹੀ ਗੱਲ ਆ, ਹਾਂ,
ਹੁਣ ਆਪਣੇ ਤਾਂ ਹੁੰਦੀ ਹੈ ਬਰਾਤ ਜਾਣਾ ਹੈ। ਹਾਂ। ਆਪਾਂ ਤਾਂ ਦਿਨੇ ਤੜਕੇ ਜਾਣਾ, ਟੌਰ ਨਾਲ ਸ਼ਾਮ ਨੂੰ ਮੁੜਨਾ, ਖਾ ਪੀ ਕੇ ਅਗਲੇ ਦੇ ਘਰੋਂ। ਉੱਥੇ ਪਹਿਲਾਂ ਤਾਂ ਬਰਾਤ ਨੇ ਰਾਤ ਰਹਿਣਾ।
ਹਾਂ, ਹਾਂ।
ਠੀਕ ਹੈ, ਡੇਰਾ ਕਹਿੰਦੇ ਆ ਉਹਨੂੰ। ਰਾਤ ਨੂੰ ਤਰਪਾਲਾਂ ਜਿਹਾ ਪਾ ਕੇ, ਟੈਂਟ ਜਿਹਾ ਲਾ ਕੇ ਇੱਕ ਪਾਸੇ ਬਿਠਾ ਦਿੰਦੇ ਆ।
ਜਿਵੇਂ ਆਪਣੇ ਪਹਿਲਾਂ ਪੰਚਾਇਤ ਘਰ ਹੁੰਦੇ ਸੀ।
ਹਾਂ, ਦੋ ਦੋ ਕੁੜੀਆਂ ਦੇ ਵਿਆਹ ਹੁੰਦੇ ਆ ਵੀ ਆਹ ਡੇਰਾ ਫਲਾਨੇ ਪਿੰਡ ਵਾਲਿਆਂ ਦਾ, ਉਹ ਡੇਰਾ ਫਲਾਨਿਆਂ ਦਾ।
ਠੀਕ ਹੈ।
ਉੱਥੇ ਬਰਾਤਾਂ ਬਿਠਾ ਦਿੰਦੇ ਆ, ਤੜਕੇ ਨਹਾਉਣ ਨੂੰ ਤੁਰੇ ਫਿਰਦੇ ਹੁੰਦੇ ਲੋਕਾਂ ਦੇ ਘਰਾਂ 'ਚ।
ਅੱਛਾ।
ਵੀ ਇੱਥੇ ਉਹਨਾਂ ਦੇ ਰਿਸ਼ਤਾ ਸਾਹਮਣੇ ਉਹ ਲੈਂਦੇ ਆ ਬਾਈ।
ਹਾਂ ਹਾਂ, ਆਹੋ, ਬਾਰੀ ਵੱਟਾ ਕਰਦੇ ਆ। ਹਾਂ, ਵੀ ਇੱਕ ਕੁੜੀ ਦੇ ਤੀ, ਇੱਕ ਕੁੜੀ ਲੈ ਲਈ।
ਲੈ ਲਈ।
ਹਾਂ ਹਾਂ ਹਾਂ।
ਤੇ ਉਹਨਾਂ ਦੇ ਉੱਥੇ ਭੈਣ ਵੀ ਹੁੰਦੀ ਆ, ਸਹੁਰੇ ਵੀ ਹੁੰਦੇ ਆ।
ਠੀਕ ਹੈ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਪ੍ਰਾਹੁਣਾ ਕਿਹੜਾ ਕਿਹਨੂੰ ਕਹਿੰਦਾ ਉਹਨਾਂ ਦੇ।
ਹਾਂ ਹਾਂ, ਸਹੀ ਗੱਲ।
ਮੈਂ ਤਾਂ ਹੈਰਾਨ ਹੁੰਨਾ, ਉਹ ਉੱਥੇ ਜਦੋਂ ਆਉਂਦਾ, ਉਹ ਕਹਿਣਗੇ, "ਪ੍ਰਾਹੁਣਾ ਆਇਆ, ਪ੍ਰਾਹੁਣਾ ਆਇਆ।" ਮੈਂ ਕਿਹਾ, ਪਰਸੋਂ ਉੱਥੇ ਬਰਾਤ ਜਾ ਕੇ ਆਏ ਆ।
ਸਹੀ ਗੱਲ ਹੈ, ਸਹੀ ਗੱਲ।
ਤੂੰ ਉੱਥੇ ਪ੍ਰਾਹੁਣਾ ਸੀ, ਹੁਣ ਇਹ ਪ੍ਰਾਹੁਣਾ ਆਇਆ ਬੈਠਾ।
ਹਾਂ, ਬਸ।
ਉਹ ਜੇ ਤਾਂ ਉਹ ਇੱਥੇ ਆ ਗਿਆ ਤਾਂ ਇਹਨਾਂ ਦਾ ਪ੍ਰਾਹੁਣਾ, ਜੇ ਉੱਥੇ ਚਲੇ ਗਏ ਤੇ ਉਹਨਾਂ ਦੇ ਪ੍ਰਾਹੁਣੇ ਆ।
ਕੁੜੀ ਦਾ ਵੱਟਾ ਸੱਟਾ
ਠੀਕ ਹੈ, ਤੇ ਨਹੀਂ ਸਾਲੇ ਤਾਂ ਉਧਰ ਉਧਰ ਹੀ ਹੈਗੇ ਹੀ ਆ।
ਹੈਗੇ ਹੀ ਆ, ਸਹੀ ਗੱਲ ਹੈ।
ਹੈਂ? ਵੀ ਉਹਦੇ ਕਹਿਣ ਨੂੰ ਉੱਥੇ ਜਾ ਕੇ ਰਾਤ ਨੂੰ ਜਦੋਂ ਪੈ ਜਾਣਾ ਹੈ, ਫਿਰ ਦਾਰੂ ਇੱਕ ਕੋਲੇ ਹੁੰਦੀ ਪਊਆ।
ਹਾਂਜੀ। ਹਾਂਜੀ।
ਫਿਰ ਉਹਦੇ ਮਗਰ ਲੀਹ ਘੱਤ ਲੈਂਦੇ ਸਾਰੇ, "ਏ, थोड़ा सा तो ਲਵਾ।"
ਹਾਂ, ਸਹੀ ਗੱਲ ਹੈ।
तेरे पास है ना, थोड़ी सी दे यार। अरे मेरे पास इतना नहीं है, थोड़ा है मेरे पास। अरे थोड़ा सा मेरे को भी दे। ਚੱਲ ਮੈਂ ਕਿਹਾ ਸਾਲੇ ਵਿਆਹ ਦੇ। ਹੈਂ, ਇਹ ਕਿਹੜਾ ਵਿਆਹ ਓਏ?
ਸਹੀ ਗੱਲ।
ਜਾਂ ਤਾਂ ਘਰ ਵਾਲੇ ਤੋਂ ਮੰਗਾ ਲਓ ਫਿਰ।
ਮੰਗਾ ਲਓ, ਅਗਲੇ ਕਹੋ ਵੀ ਭਾਈ ਦੋ।
ਦਿੰਦੇ ਨਹੀਂ ਉਹ।
ਹਾਂ, ਨਹੀਂ ਦਿੰਦੇ, ਸਹੀ ਗੱਲ ਹੈ।
ਅਸੀਂ ਉੱਠ ਗਏ, ਉਹ ਮੈਂ ਜਾ ਕੇ ਜੇ ਬੈਠੇ ਹੀ ਸੀਗੇ ਤੇ ਮੈਨੂੰ ਚਾਹ ਆ ਗਈ।
ਅੱਛਾ ਜੀ।
ਏਡੇ ਏਡੇ ਕੱਪਾਂ 'ਚ ਚਾਹ ਹੁੰਦੀ, ਤੈਨੂੰ ਪਤਾ ਨਾ, ਮੈਂ ਹੁਣ ਚਾਹ ਪੀਣ ਲੱਗ ਗਿਆ ਢੱਟ ਜੇ 'ਚ।
ਹਾਂ ਹਾਂ।
ਤੇ ਮਗਰ ਇੱਕ ਕਰਦਾ ਫਿਰੇ, "ਕੌਫੀ, ਕੌਫੀ।" ਮੈਂ ਡੋਲ੍ਹਤੀ ਚਾਹ।
ਅੱਛਾ।
ਮੈਂ ਕਿਹਾ, "ਓਏ ਕੌਫੀ ਮੈਂ ਕਿਹਾ, "ਕੌਫੀ ਲਿਆ।"
ਇੱਧਰ ਆ।" ਵੀ ਚੱਲ ਕੌਫੀ ਪੀਂਦੇ ਆ। ਅੱਛਾ।
ਉਹਨੇ ਮੈਨੂੰ ਕੱਪ ਫੜਾਤਾ ਖਾਲੀ, ਮੈਂ ਫੜ ਕੇ ਬੈਠਾ ਰਿਹਾ।
ਅੱਛਾ।
ਉਹ ਗਾਂਹ ਲੰਘਿਆ, ਕਰਨ, "ਕੌਫੀ, ਕੌਫੀ।"
ਅੱਛਾ।
ਮੈਂ ਕਿਹਾ, "ਓਏ, ਲਿਆ ਯਾਰ।" "दिया तो था, ले।" ਉਹ ਮੈਂ ਕਿਹਾ, ਕੱਪ ਨਹੀਂ, ਕੌਫੀ ਲਿਆ। ये तो है ना ਕੌਫੀ।
ਅੱਛਾ।
ਉਹ ਕੱਪ ਨੂੰ ਕੌਫੀ ਕਹਿੰਦੇ ਆ।
ਕਹਿੰਦੇ, ਸਹੀ ਗੱਲ।
ਮੈਂ ਕਿਹਾ, ਤੇ ਇਹ ਮੈਂ ਕੀ ਕਰਨਾ? ਕਹਿੰਦਾ, कॉफी मांगी तो है आपने।
ਅੱਛਾ।
ਮੈਂ ਕਿਹਾ, ਨਾਲੇ ਤੂੰ ਕਹਿੰਦਾ ਕੌਫੀ।
ਹਾਂ।
ਉਹ ਕਹਿੰਦਾ, ਤੇ ਕੌਫੀ ਹੈ ਇਹ। ਉਹ ਬਾਅਦ ਚੋਂ ਬਾਲ ਕਿਸ਼ਨ ਸਮਝ ਗਿਆ, ਕਹਿੰਦਾ, ਤੂੰ ਕੌਫੀ ਮੰਗਦਾ, ਕਹਿੰਦਾ, ਇਹ ਕੱਪ ਨੂੰ ਕੌਫੀ ਕਹਿੰਦੇ ਆ।
ਕੌਫੀ ਕਹਿੰਦੇ, ਸਹੀ ਗੱਲ।
ਉਹ ਮਗਰ ਚਾਹ ਹੀ ਪਾਉਣੀ ਇਹਦੇ 'ਚ ਵੀ, ਕਹਿੰਦਾ ਉਹਨੇ। ਮੈਂ ਕਿਹਾ, ਮੈਂ ਡੋਲ੍ਹਤੀ, ਪਰ ਉਹੀ ਪੀ ਲੈਂਦਾ ਭਰਾਵਾ।
ਸਹੀ ਗੱਲ ਹੈ।
ਮੈਂ ਤਿੰਨ ਕੱਪ ਮਰੋੜ ਕੇ ਸਿੱਟ ਤੇ ਉਹਦੇ ਫੜਾਵੇ, ਉਹ ਚਲਾ ਕੇ ਮਾਰਾ। ਮੈਂ ਕਿਹਾ, ਕੱਪ ਫੜਾ ਜਾਂਦਾ, ਕੌਫੀ ਵਾਲਾ ਆਇਆ ਨਹੀਂ। ਉਹ ਜੋ ਫੇਰ ਲੰਘ ਜੇ ਕੌਫੀ ਕਹਿੰਦਾ, ਮੈਂ ਫੇਰ ਆਵਾਜ਼ ਮਾਰ ਲਾਂ ਉਹਨੂੰ।
ਅੱਛਾ ਜੀ।
ਹੈਂ? ਮੁੜ ਕੇ ਭਰਾਵਾ ਜਦੋਂ ਕੁੜੀ ਤੁਰਦੀ ਆ, ਫਿਰ ਕੁੜੀ ਰੋਣ ਵਾਲੀ ਦੇਖਣ ਵਾਲੀ ਹੁੰਦੀ ਆ।
ਅੱਛਾ।
ਟੱਬਰ ਰੋਂਦਾ ਬਾਬਾ ਓਏ, ਓਏ ਹੋਏ ਹੋਏ।
ਆਪਣੇ ਤਾਂ ਅੱਖਾਂ ਜਿਹੀਆਂ ਗਿੱਲੀਆਂ ਕਰਕੇ ਚੱਲ ਤੁਰ।
ਨਹੀਂ, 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 ਗੁਰੂਆ, ਚੰਘਿਆੜ ਪੈਂਦੀ ਉੱਥੇ।
ਅੱਛਾ।
ਮੈਂ ਕਹਿੰਦਾ ਯਾਰ, ਦਿਲ ਨੂੰ ਕੁਛ ਹੁੰਦਾ ਯਾਰ।
ਅੱਛਾ, ਜਿਵੇਂ ਕੋਈ ਨੌਜਵਾਨ ਦੀ ਮੌਤ ਹੁੰਦੀ ਆ।
ਮੈਂ ਕਹਿੰਦਾ ਯਾਰ, ਮੌਤ ਤੇ ਵੀ ਨਹੀਂ ਆਪਣੇ ਤਾਂ ਇੰਨਾ ਰੋਂਦੇ ਯਾਰ, ਨੌਜਵਾਨ ਮੌਤ ਤੇ ਵੀ ਨਹੀਂ ਇੰਨਾ ਰੋਂਦੇ ਜਿੰਨਾ ਕੁੜੀ ਤੁਰਨ ਲੱਗਿਆ ਰੋਂਦੀ ਐ।
ਅੱਛਾ ਜੀ।
ਹਾਂ, ਜੇ ਕਿਤੇ ਉਹ ਸਿਸਟਮ ਆਪਣੇ ਵਾਲੇ ਦੇਖ ਲਿਆ ਵੀ ਆਪਣੇ ਵਾਲਾ ਅਗਲਾ ਕਹਿੰਦਾ, ਰੱਖ ਲਓ ਯਾਰ ਤੁਸੀਂ।
ਸਹੀ ਗੱਲ ਹੈ, ਤੁਸੀਂ ਰੱਖ ਲਓ, ਮਰ।
ਮਰ ਜੂਗੀ ਇਹ ਤਾਂ।